ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਆ ਚੁੱਕੇ ਜੀ ਅੱਜ ਫਿਰ ਆਪਾਂ। ਵੇਖੋ ਅੱਜ ਵੱਡੀਆਂ ਵੈੜਾਂ ਪੂਰੀਆਂ ਨਾਲ ਬਾਈ ਉਹਨਾਂ ਗਰਲੈਂਡੋ ਵੀ ਲੈ ਕੇ ਆਂਦੀ ਆ, ਹੋਰ ਤਾਂ ਫਰੈਚਰ ਤੇ ਹੈਗੀਆਂ ਹੈਗੀਆਂ, ਚੰਗੀ ਕੁਆਲਿਟੀ ਦੀਆਂ ਵੈੜਾਂ ਲੈ ਕੇ ਆਂਦੀਆਂ। ਤੇ ਆਓ ਫਿਰ ਫੌਜੀ ਸਾਹਿਬ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂ ਵਾਹਿਗੁਰੂ।
ਸਾਰੇ Sandeep dairy farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡਾ ਚੈਨਲ ਵੇਂਹਦੇ ਆ, ਵੀਡੀਓ ਵੇਂਹਦੇ ਆ।
ਬਿਲਕੁਲ ਬਿਲਕੁਲ ਜੀ।
ਸੰਦੀਪ ਸਿੰਘ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਹੈਂ, ਸਾਡਾ ਕੱਖ ਨਹੀਂ, ਇਹਨਾਂ ਦਾ ਹੀ ਆ।
ਨਹੀਂ ਨਹੀਂ ਬਿਲਕੁਲ। ਹਾਂਜੀ ਹਾਂਜੀ
ਇਹ ਇਹਨਾਂ ਨੇ ਇੰਨਾ ਪਿਆਰ ਬਖਸ਼ਿਆ ਤੇਰੇ ਚੈਨਲ ਨੂੰ, ਇਹਦਾ ਕੋਈ ਹਿਸਾਬ ਹੀ ਹੈ ਨਹੀਂ।
ਬਿਲਕੁਲ।
ਨਾ ਤੂੰ ਇਹਨਾਂ ਦਾ ਦੇਣ ਦੇ ਸਕਦਾ, ਨਾ ਅਸੀਂ ਦੇ ਸਕਦੇ।
ਬਾਜੀ ਬਾ ਫੌਜੀ ਸਾਹਿਬ ਐਂ ਹੀ ਹੈ ਜੀ।
ਮਾਲ ਵੇਚਣਾ ਵੱਖਰੀ ਚੀਜ਼ ਆ।
ਹਾਂਜੀ ਹਾਂਜੀ
ਮਾਲ ਤੇ ਭਾਈ ਚਲੋ ਵੀਡੀਓ ਚੱਲਦੀ ਆ ਤੇ ਵਿਕਦਾ, ਪਰ ਚੱਲਣ ਦੀ ਗੱਲ ਇਹ ਵੀ ਇੰਨੀ ਇੰਨੀ ਵੀਡੀਓ ਚੱਲ ਜਾਂਦੀ ਜਿਹਦਾ ਕੋਈ ਲੇਖਾ ਨਹੀਂ ਰਹਿ ਜਾਂਦਾ।
ਬਿਲਕੁਲ ਜੀ। ਵੇ ਲਿਖਿਆ ਨਹੀਂ, ਬਿਲਕੁਲ ਪਿਆਰ ਕਰਦੇ ਆ।
ਉਹ ਸਿਰਫ ਇਸੇ ਕਰਕੇ ਆ ਕਿ ਪਿਆਰ ਕਰਦੀ ਸੰਗਤ। ਬਾਕੀ ਵਧੀਆ ਕੰਮ ਆ, ਚਲੋ ਤੁਸੀਂ ਵੀ ਵਧੀਆ ਕਰਨ ਦੇ, ਅਸੀਂ ਵੀ ਚੰਗਾ ਹੀ ਕਰਨ ਦੀ ਕੋਸ਼ਿਸ਼ ਤੇ ਹਰ ਬੰਦਾ ਕਰਦਾ, ਚੰਗਾ ਹੀ ਕਰਨ ਦਾ, ਗਾੜੀ ਕੁਦਰਤ ਕਰਦਾ।
ਚਲੋ ਐਂ ਹੀ ਹੈ ਫੌਜੀ ਸਾਹਿਬ, ਕੁਦਰਤ ਕਰਦਾ ਬਿਲਕੁਲ।
ਬਾਕੀ ਮਾਲ ਸੰਦੀਪ ਸਾਹਿਬ ਵੇਖ ਲਾ ਵੀ ਪਿਛਲਾ ਆਪਣਾ ਨਾ ਨਾ ਐਂ ਹੀ ਉੱਡ ਗਿਆ ਸੀ।
ਸਾਰਾ ਸਹੀ ਹੋ ਗਿਆ ਜੀ।
ਉਦਣ ਆਪਾਂ ਤੇ ਉਹ ਗੱਲ ਬਣਾਈ ਵੀ ਝੋਨਾ ਲਾਉਣਾ ਤੇ ਝੋਨਾ ਅੱਜ ਲੱਗਣਾ ਸ਼ੁਰੂ ਹੋਇਆ। ਦੋ ਦਿਨ ਬੰਦੇ ਲੇਬਰ ਲੈ ਕੇ ਵਿੱਚੋਂ ਧੂ ਕੇ ਆਪਣੀ ਬਦੋ ਬਦੀ, ਨਹੀਂ ਅਸੀਂ ਦੋ ਦਿਨ ਲਵਾਉਣਾ ਫੇਰ ਲੱਗਣ ਦੇਣਾ, ਫਿਰ ਆਪਣਾ ਸੋ ਕੱਦੂ ਹੋਇਆ ਰਿਹਾ, ਅੱਜ ਸ਼ੁਰੂ ਹੋਇਆ।
ਅੱਛਾ। ਹਾਂਜੀ ਹਾਂ ਚਲੋ ਕੋਈ
ਤੇ ਉਹ ਕੱਲ੍ਹ ਭੈਣ ਭਰਾਵਾਂ ਦੇ ਫੋਨ ਫਾਨ ਆ ਗਏ, ਆ ਵੀ ਗਾਂ ਬੜੀ ਚੰਗੀ ਫਾਰਮ 'ਚ, ਦੋ ਕੁ ਗਾਵਾਂ ਮੇਰੇ ਜੁੱਟਾਂ ਕੋ ਸੀ, ਇੱਕ ਉਹ ਵੀ ਮੇਰੇ ਯਾਰਾਂ ਕੋ ਸੀ, ਤੇ ਉਹ ਗਰਲੈਂਡੋ ਦਾ ਫੋਨ ਆ ਗਿਆ ਸਾਨੂੰ।
ਵਹਿੜਾ ਲੈ ਜਾਓ।
ਤੇ ਉਹ ਗਰਲੈਂਡੋ ਕਰਕੇ ਅਸੀਂ ਢਾਈ ਤਿੰਨ ਵਜੇ ਨਿਕਲੇ ਤੇ ਮਹਾਰਾਜ ਦਾ ਭਾਣਾ ਚਲੋ ਅਸੀਂ ਛੇ ਸੱਤ ਵਜੇ ਨੂੰ ਗਾਵਾਂ ਪੰਜ ਲੈ ਲਈਆਂ ਤੇ ਅੱਜ ਜੇ ਗਏ ਨਹੀਂ ਆ।
ਹਾਂ ਹਾਂ ਨਹੀਂ
ਤੇ ਉਹ ਵੀ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਚੱਲ ਯਾਰ ਹੁਣ ਤੂੰ ਆਇਆ ਵਾ, ਨਾਲੇ ਸਾਡਾ ਵੀ ਹੁੰਦਾ ਵੀ ਸਾਹ ਵਾਲੇ ਸੌਦੇ ਆ, ਆਪ ਆਪਣੇ ਘਰੇ ਜਾਣ।
ਹਾਂ ਬਿਲਕੁਲ ਜਾਣ ਬਿਲਕੁਲ ਬਿਲਕੁਲ ਬਿਲਕੁਲ।
ਹੈਂ ਸੂਆ ਆਲ ਦਿੱਤੀਆਂ ਜਿਹੜੀ ਸੂਣ ਵਾਲੀ ਹੁਣ ਉਹ ਗਰਲੈਂਡੋ ਨੇ ਤੇ ਲੇਟ ਸੂਣਾ, ਬਾਕੀ ਸਾਰੀਆਂ ਸੂਪੀਆਂ ਕਰਮਾਂ ਵਾਲੀਆਂ।
ਹਾਂਜੀ
ਸੰਦੀਪ ਸਿੰਘ ਅੱਜ ਤੇ ਨਾ ਮਹਾਰਾਜ ਨੇ ਚਲੋ ਗਾਂ ਤੇ ਦੇਤੀ, ਵੇਚਣ ਵਾਲੀ ਤੇ ਨਹੀਂ ਹੈਗੀ। ਤੇਰੀ ਮੇਰੀ ਫੋਨ ਤੇ ਵੀ ਗੱਲ ਹੋਣ ਡਈ ਵੀ ਇਹ ਮਤਲਬ ਜਿਹਨੇ ਆਉਣਾ ਦੂਜੀ ਵਿਕਣ ਨਹੀਂ ਦੇਣੀ ਇਹਨੇ ਕੋਈ।
ਇਹ ਵੀ ਕਹਿੰਦੇ ਬਿਲਕੁਲ ਬਿਲਕੁਲ।
ਹੈਂ ਵੇਖ ਲੇਵਾ, ਐਦਾਂ ਨਹੀਂ ਕਹਿ ਦੇਣਾ, ਇਧਰੋਂ ਵੇਖ ਲੈ ਤੇ ਇੱਧਰ ਵੇਖ ਲੈ, ਮੀਟਰ ਦਾ ਕਹਿਣ ਦੀ ਗੱਲ ਥੋੜਾ ਹੈਂ, ਮੀਟਰ ਦਾ ਚੱਡਾ ਗਾਂ ਦਾ।
ਹਾਂ ਇਹ ਵੀ ਥੋੜਾ ਬਿਲਕੁਲ ਸਹੀ ਹੈ ਪੁੱਤ। ਹੈਗਾ ਹੈਗਾ। ਕਿੰਨਾ ਦੁੱਧ ਹੈ ਜੀ?
ਸੰਦੀਪ ਸਿੰਘ ਕੱਲ ਸੂਈ ਕੋ ਵੀਹ ਕਿਲੋ ਬੋਲਾ ਹੋਊ, ਕੱਲ ਸੂਈ ਕੋ ਹਾਂ ਹੋਊਗਾ ਅਠਾਰਾਂ ਵੀਹ ਕਿਲੋ ਦੇ ਵਿੱਚ।
ਅੱਛਾ ਕੱਲ੍ਹ ਹੀ ਸੂਈ ਆ। ਤੇ ਫੌਜੀ ਸਾਹਿਬ ਕਿੰਨਾ ਕੋਲ ਫਿਰ ਤੁਹਾਡਾ ਸਾਰਾ ਜੀ?
ਜੀ ਸਾਹਿਬ ਦੁੱਧ ਅਗਲੇ ਤੇ ਵੇਖੋ ਜਿੱਦਾਂ ਦੀ ਗਾਂ ਮੈਂ ਫਾਰਮ ਦੀ ਡਿਟੇਲ ਵੀਡੀਓ ਆਪਾਂ ਸਾਰਾ ਕੁਝ ਵਿਖਾਵਾਂਗੇ, ਇਹ ਨਹੀਂ ਵੀ ਫਾਰਮ ਚੋਂ ਨਹੀਂ ਲਈ, ਜਿਹੜੀ ਲਈ ਫਾਰਮ ਚੋਂ ਉਹ ਵਿਖਾਵਾਂਗੇ ਬੰਦੇ ਨੂੰ, ਜਿਹੜੀ ਲਈ ਫਾਰਮ ਚੋਂ ਆ ਉਹ ਆਪਾਂ ਵਿਖਾਵਾਂਗੇ ਸਾਰੀ।
ਹਾਂ ਹਾਂਜੀ ਹਾਂਜੀ ਫਾਰਮ ਦਾ ਬਿਲਕੁਲ ਜੀ।
ਵੇਖ ਸਕਦੇ ਮੇਰੇ ਕੋਲ ਵੀ ਵਾਕਿਆ ਫਾਰਮ ਚੋਂ ਲਈ, ਉਦਾਂ ਤੇ ਨਹੀਂ ਹੈਂ।
ਵੈੜੀ ਬੜੀ ਜ਼ਬਰਦਸਤ ਫੌਜੀ ਸਾਹਿਬ।
ਜਿੱਥੇ ਕੋਈ ਅੰਤ ਬੰਨਾ ਹੈ ਨਹੀਂ ਗਾਂ ਦਾ।
ਦਿਖਾ ਨੇੜੇ।
ਇੱਧਰ ਲਿਆ ਸ਼ੰਭੂ, ਜਿਹੜੀ ਉਹ ਪ੍ਰੋਬਲਮ ਵੀ ਵਿਖਾ ਦੇ।
ਹਾਂਜੀ
ਉਹ ਮਗਲਾ ਥਣਾ ਜਿਹੜਾ ਨਾ ਆਹ ਥਣ, ਇਹ ਥਣ ਚੜ ਗਿਆ ਵਾ।
ਅੱਛਾ
ਇਹ ਸੰਦੀਪ ਸਿੰਘ ਹੈ ਤਿੱਲੜ ਆ, ਤਿੱਲੜ ਆ।
ਤੇਲ ਤੇਲ ਵਾਲਾ।
ਜੇ ਤਿੱਲੜ ਨਾ ਹੁੰਦੀ ਫਿਰ ਉਹਨਾਂ ਵੇਚਣੀ ਵੀ ਨਹੀਂ।
ਅੱਛਾ
ਇਹੋ ਜਿਹੀ ਗਾਂ ਕੌਣ ਵੇਚਦਾ ਈ? ਇਹ ਤਿਲ ਹੋਣ ਕਰਕੇ।
ਤੇ ਫੌਜੀ ਸਾਹਿਬ ਹੁਣੇ ਵੀਹ ਕਿਲੋ ਬੋਲਾ ਫਿਰ
ਸੰਦੀਪ ਸਿੰਘ ਮਤਲਬ ਕਹਿਣ ਦੀ ਗੱਲ ਨਹੀਂ, ਕੱਲ ਦੀ ਸੂਈ ਗਾਂ ਕੋਈ ਇਹਨਾਂ ਤੇ ਗਰਮੀ ਵੇਲਾ ਕੀ ਹਾਲ ਆ ਹੈਂ।
ਹਾਂ ਬਿਲਕੁਲ।
ਅਜੇ ਇਹ ਮੌਸਮ ਹੋਵੇ ਤੇ ਫੇਰ ਤੇ ਗੱਲ ਹੀ ਕੋਈ ਰਹਿ ਨਹੀਂ ਜਾਣੀ ਕਰਮਾਂ ਵਾਲੀ। ਤੇ ਚੀਜ਼ ਵੇਖ ਲਾ ਕੀ ਤੇ ਚਵਾਈ, ਹੁਣ ਬੱਚਾ ਵੀ ਆਖੇ ਤੇ ਲਾ ਦਾਂਗੇ।
ਨਹੀਂ ਨਹੀਂ ਬਿਲ- ਬਿਲਕੁਲ ਜੀ। ਹੂੰ
ਦੂਜੇ ਥਾਂ ਦੀ ਚਵਾਈ ਇਹ ਨਹੀਂ ਵੀ ਹੱਥ ਵਾਲੀ ਨਹੀਂ ਆ, ਹੱਥ ਵਾਲੀ ਚਵਾਈ ਐਡੇ ਟੌਪ ਦੀ, ਇਹਦਾ ਲੇਖਾ ਹੀ ਕੋਈ ਨਹੀਂ।
ਹਾਂਜੀ ਹਾਂ ਹਾਂ ਹਾਂ
ਕੁਦਰਤ ਪਤਾ ਨਹੀਂ ਕੀ ਕਰਦਾ ਵਾ। ਇੱਕ ਗੇੜਾ ਹੋਰ ਦੇ ਬਤਾਉ ਨੂੰ ਦੇ ਦੇ ਪਰੇ ਨੂੰ, ਪਰੇ ਨੂੰ ਦੇ ਗੇੜਾ।
ਇਹ ਇਹ ਐਂ ਹੀ ਹੈ ਜੀ ਗੱਲ।
ਮਤਲਬ ਕੁਦਰਤ ਪਤਾ ਕੀ ਕਰਦਾ, ਕਿਸੇ ਨਾ ਕਿਸੇ ਚੀਜ਼ ਨੂੰ, ਕਿਸੇ ਬੰਦੇ ਚੰਗੇ ਨੂੰ, ਕਿਸੇ ਚੰਗੇ ਜਾਨਵਰ ਨੂੰ ਵੇਖ ਕੇ ਕੀ ਚੀਜ਼ ਸੀ ਇਹ।
ਹਾਂਜੀ ਬਾ
ਆਹ ਵੇ ਡਾਂਗ ਨਾ ਮਿਣੀ ਆ,
ਦਾ ਵਾਕਈ ਦਾ ਹੈਗਾ ਹੈਗਾ ਫੌਜੀ ਸਾਹਿਬ, ਹੈਗਾ।
ਇੰਨਾ ਚੱਡਾ ਵਾ, ਮੀਟਰ ਦਾ ਚੱਡਾ, ਐਵੇਂ ਕਹਿਣ ਦੀ ਗੱਲ ਵੀ ਮੀਟਰ ਮੀਟਰ ਕਹਿ ਦੇ ਹੈਂ।
ਨਾਲੇ ਦੁੱਧ ਵਾਲੀ ਵੈੜ ਆ, ਨਾੜਾ ਨੂੜਾ ਵੇਖੋ ਛੋਟੇ ਨੂੰ।
ਜੀ ਸਾਹਿਬ, ਇਹਨੂੰ ਵੀ ਹੁਣ ਕੁਝ ਕਹਿਣ ਦੀ ਤਾਂ ਲੋੜ ਹੈ ਨਹੀਂ, ਸਿਰਫ ਇੱਕੋ ਹੀ ਕਾਜ ਹੈ ਅੱਜ ਮਹਾਰਾਜ ਦੀ ਕਰੋਪੀ ਹੋ ਗਈ ਲਾਲਾ, ਜਾਂ ਇਹਦੀ ਕੋਈ ਕਰਮਾਂ ਦੀ ਗੱਲ, ਜਾਂ ਪਤਾ ਨਹੀਂ ਹੁਣ ਅਗਲੇ ਸੂਏ ਚੱਲ ਪਿਆ ਐਰਕਾਂ ਗਾਂ ਦਾ ਥਣ ਮਰ ਗਿਆ।
ਨਹੀਂ। ਹੂੰ ਬਿਲਕੁਲ ਜੀ।
ਅਗਲਿਆਂ ਚਲੋ ਵੇਚਤੀ ਵੀ ਹੁਣ ਫਾਰਮਾਂ 'ਚ ਤੈਨੂੰ ਪਤਾ ਫਿਰ ਉਹ ਵੀ ਕਈ ਗੱਲਾਂ ਸੋਚਦੇ, ਵੱਛੀਆਂ ਵਛੀਆਂ ਮਗਰ ਤਿਆਰ ਹੋਈਆਂ ਹੁੰਦੀਆਂ।
ਹਾਂਜੀ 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 ਬੋਲੋ।
ਦੀਦੀ ਗਾਈ ਤੇ ਆ ਭਾਵੇਂ ਜੇ ਹੁੰਦੀ ਚੌਵੇਂ ਥਣ ਫਿਰ ਦੋ ਲੱਖ ਦੀ ਹੈਗੀ ਕਿ ਨਹੀਂ ਹੈਗੀ?
ਹੈਗੀ।
ਚਲੋ ਆਪਾਂ ਲੈ ਆਏ ਆ, ਵਿਕ ਜਾਣੀ ਆ, ਸਾਰੇ ਕੰਮ ਹੋ ਜਾਣੇ ਆ। ਮੰਡੀ 'ਚ ਗਾਂ ਇਹੋ ਜਿਹੀ ਹੋਵੇ ਤੇ ਧਮਾਲਾਂ ਪਾਉਂਦੀ, ਇਹਨੂੰ ਕੋਈ ਟਾਈਮ ਨਹੀਂ ਅਜੇ ਛੱਡਿਆ ਹੈਂ, ਦੋ ਵਜੇ ਅਜੇ।
ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਜ ਆਪਣਾ ਅਚਨਚੇਤ ਪ੍ਰੋਗਰਾਮ ਬਣ ਗਿਆ ਵੀ ਨਹੀਂ ਸੰਦੀਪ ਸਿੰਘ ਆ ਜਾ ਆ ਜਾ ਦਾ ਕਾਰਨ ਇਹ ਵੀ ਸਾਡੇ ਕੋਲ ਗਾਵਾਂ ਹੀ ਲੇਵੇ ਲੂਵੇ ਵਾਲੀਆਂ ਸੀ ਤੇ ਅੱਜ ਸੂਈਆਂ ਤਾਜ਼ੀਆਂ, ਚਲੋ ਡੋਕੇ ਡਾਕੇ ਥੱਲੇ ਛੱਡੇ, ਸਾਰੀ ਸਾਫ਼ ਨਹੀਂ ਕੀਤੀ ਅਜੇ, ਕਹਿ ਦਈਏ ਵੀ ਗਾਵਾਂ ਸਾਰੀਆਂ ਸਾਫ਼ ਕਰਤੀਆਂ।
ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ
ਜਿਹੜੀ ਰਾਤ ਦੀ ਗਾਂ ਸੂਈ ਕਿੰਨੀ ਕੁ ਸਾਫ਼ ਕਰ ਦੇਣੀ ਆਪਾਂ, ਐਵੇਂ ਝੂਠ ਜਿੰਨਾ ਮਰਜ਼ੀ ਪਰਾਧ ਬੋਲੀ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਅਜੇ ਮਤਲਬ ਇੰਨਾ ਕੁ ਚੋਇਆ ਹੋਵੇਲਾ ਨਾੜੂ, ਉਹ ਤਾਂ ਵੀਡੀਓ ਵੀ ਹੈਗੀ ਆ, ਸਾਰਾ ਕੁਝ ਹੁੰਦਾ ਆ।
ਨਹੀਂ ਦੇਖੀ ਜਾਂਦਾ ਫੌਜੀ ਸਾਹਿਬ, ਵੇਖਦੀ ਦੇਖੀ।
ਆ ਵੀ ਗਿੱਲਾ ਨਾੜੂ ਬਿਲਕੁਲ ਵੱਛੇ ਦਾ। ਤੇ ਸੰਦੀਪ ਸਿੰਘ ਜੇ ਵੱਛੀ ਹੁੰਦੀ ਨਾ ਫੇਰ ਤਾਂ ਨਜ਼ਾਰਾ ਹੀ ਵੱਖਰਾ ਬਣ ਜਾਣਾ। ਹੁਣ ਚਲੋ ਉਹ ਰੱਬ ਦੇ ਰੰਗ ਆ। ਨਹੀਂ ਜੀ ਕਿੰਨੇ ਦੇ ਦਈਏ?
ਹਾਂਜੀ, ਤੁਸੀਂ ਦੱਸੋ।
ਲੱਖ ਦੀ ਨਾ ਵੇਚਦੀ ਅੱਜ
ਜੇ ਲੱਖ ਦੇ
ਵੇਚ ਜੂ ਲੋਕੀ ਯਾਰ ਇਹੋ ਜਿਹੀ ਤਾਂ ਦੋ ਦੋ ਲੱਖ ਦੀ ਵੇਚੀ ਜਾਂਦੇ ਆ।
ਸਾਨੂੰ ਪਤਾ ਜੀ।
ਹੈਂ
ਦੱਸ ਦਿਓ ਆਪ।
ਦੱਸ ਕਿੰਨੇ
ਨਹੀਂ ਆਪੀ
ਵੇਚ ਹੀ ਦਈਏ ਜਿਹੜੀ
ਵੇਚ ਹੀ ਤੇਰੇ ਬੰਦੇ ਨਹੀਂ ਹੈ ਬਾਬਾ।
ਪਚਵੰਜਾ ਹਜ਼ਾਰ ਦੀ ਦੇ ਦਈਏ। ਦੁੱਧ ਦੇ ਦੂਗਾ ਚਾਲੀ ਕਿਲੋ, ਦੇ ਦੂ ਕਿ ਨਹੀਂ ਦੇ ਦੂ?
ਨਹੀਂ ਠੀਕ ਹੈ, ਬਿਲਕੁਲ ਜਾਨ ਤੀਹ ਦੇ ਦੇ ਬਹੁਤ ਆ, ਪਚਵੰਜਾ ਤੀਹ ਗਾਂ ਕੱਢ ਦੇਣਾ।
ਤੀਹ ਦੇ ਦੇ ਯਾਰ, ਹੈਂ ਤੀਹ ਕਿਲੋ ਦੁੱਧ ਦੇ ਦੇ ਤੇ ਕਿੱਥੇ ਜਾ ਕੇ ਕੰਮ ਨਿਬੜਦਾ?
ਹਾਂਜੀ। ਨਹੀਂ ਠੀਕ ਹੈ।
ਚਾਲੀ ਰੁਪਏ ਕਿਲੋ, ਬਾਰਾਂ ਸੌ ਦਾ ਦੁੱਧ, ਬਾਰਾਂ ਤੇ ਛੱਤੀ, ਛੱਤੀ ਹਜ਼ਾਰ ਦਾ ਮਹੀਨਾ, ਦੋ ਮਹੀਨਿਆਂ ਚ ਬਹੱਤਰ ਹਜ਼ਾਰ ਰੁਪਈਆ ਵਟਾ ਦੇਣਾ ਇਹਨੇ ਤੇ ਪਚਵੰਜਾ ਹਜ਼ਾਰ ਮੁੱਲ ਆ, ਮੁੜ ਕੇ ਗਾਂ ਫ੍ਰੀ ਆ।
ਹੂੰ ਹੂੰ ਨਹੀਂ ਠੀਕ, ਬਿਲਕੁਲ ਬਿਲਕੁਲ।
ਹੈਂ ਅਗਲੇ ਸੂਏ ਵੱਛੀ ਦੇ ਤੇ ਹੈਂ ਹੋਰ ਜਾਂਦੀ ਹੈ।
ਜਾਣ ਦੋ, ਠੀਕ ਆ, ਜਾਣ ਦੋ ਪਚਵੰਜਾ ਹਜ਼ਾਰ।
ਮੈਂ ਬੜੀ ਮੁਫਤ ਲਈ ਉਹ, ਮੁਫਤ ਦੱਸ ਦਈਏ ਕਿੰਨੇ ਦੀ ਲਈ ਹੈ?
ਦੱਸ ਦੋ ਫਿਰ ਕਿੰਨੇ ਦੀ ਆਈ, ਕਿੰਨੇ ਦੀ ਆਈ ਉਹ ਦੱਸ ਦੱਸ ਦੀ
ਦੱਸ ਦਈਏ? ਨਹੀਂ ਦੱਸਿਆ ਜਾਣਾ, ਦੱਸਿਆ ਤੇ ਅਗਲੇ ਆਖਣਾ ਫਿਰ ਲੈ ਬਈ ਤੇ ਨਹੀਂ ਝੂਠ ਨਹੀਂ, ਇਹ ਝੂਠ ਨਿਕਲਣਾ ਨਾ।
ਦੱਸ ਦੀ ਫੌਜੀ ਸਾਹਿਬ, ਵੇਖੀ ਜਾਓ ਅੱਜ ਫਿਰ ਦੱਸ ਦੱਸ ਦਈਏ।
ਇਹ ਤਾਂ ਮੈਂ ਛੱਡਤਾ ਇਹਦਾ ਅੰਮ੍ਰਿਤ ਛਕਿਆ।
ਹਾਂ
ਮੇਰੇ ਕੋਲ ਕੋਈ ਭੈਣ ਭਰਾ ਗੁੱਸੇ ਹੋ ਕੇ ਜਾਂਦੇ ਦੱਸੋ ਕਿੰਨੇ ਦੀ ਲਈ, ਉਹ ਤੇ ਕੰਮ ਹੀ ਛੱਡਤਾ, ਕਿਉਂਕਿ ਉਹ ਚ ਫਿਰ ਵਧੋ ਵਧੀਆ ਹਜ਼ਾਰ ਦੋ ਹਜ਼ਾਰ ਮਿੱਠਾ ਪੈਣਾ ਹੀ ਪੈਣਾ, ਉਹ ਚ ਤਾਂ ਅਸੀਂ ਛੱਡਣਾ ਹੀ ਨਹੀਂ।
ਹੂੰ ਇਹ ਨਹੀਂ ਪੈਣਾ ਹੀ ਪੈਣਾ। ਚਲੋ ਬਾਹਲਾ ਨਹੀਂ ਕਹਿੰਦੇ, ਤਿੰਨ ਹੀ ਛੱਡ ਦੋ, ਬਵੰਜਾ ਹਜ਼ਾਰ ਦੀ ਗੱਲ।
ਸੰਦੀਪ ਸਿੰਘ ਇਕਵੰਜਾ ਹਜ਼ਾਰ ਦੀ ਦੇ ਦਈਏ ਸ਼ਗਨਾਂ ਵਾਲੇ ਦੀ।
ਨਹੀਂ ਠੀਕ ਹੈ ਫਿਰ, ਮੈਂ ਤਾਂ ਨਜ਼ਾਰੇ ਲਓਗੇ ਲੈ ਜਾਓ ਫਿਰ।
ਹੈਂ ਵੇਖ ਲਾ ਹੁਣ ਬੱਚਾ ਲਾ ਗੁੱਸੇ ਹੋ ਗਿਆ ਤਾਂ ਮਾੜਾ ਜਿਹਾ ਚਲੋ ਜਾ ਲਾ ਲਾ ਬੱਚਾ ਇਹਨੂੰ ਮਾੜਾ ਜਿਹਾ।
ਇਹ ਨਹੀਂ ਬਸ ਲਾਓ ਬੱਚਾ।
ਇਹ ਇਕਵੰਜਾ ਹਜ਼ਾਰ ਦੀ ਗਾਂ ਦੇਣੀ ਨਾ ਜਿਹੜੀ, ਮਤਲਬ ਜੇ ਰੱਖਣੀ ਮੈਂ ਘਰ ਹੀ ਸੀ, ਪਰ ਘਰ ਨਾ ਰੱਖਣ ਦਾ ਕਾਰਨ ਸਿਰਫ ਇਹ ਹੋ ਗਿਆ ਵੀ ਇਹ ਬੱਝੀ ਹੋਇਆ ਕਰਨੀ ਤਿੱਲੜ ਵਾਲੇ ਦੇ ਵੇਖ ਥਣ ਸਹੀ ਆ ਹੁੰਦੀ ਦਾ ਪਿੱਛੋਂ ਲੇਵਾ ਲੂਵਾ ਨਹੀਂ ਸੰਦੀਪ ਸਿੰਘ ਵੇਖ ਨਾ ਲੇਵਾ ਸਾਈਡ ਨਹੀਂ ਰੱਖੀ।
ਨਹੀਂ ਠੀਕ ਹੈ ਪੁੱਛਦਾ, ਪਰ ਹੁਣ ਪੰਜਾ ਕੁਛ ਨਹੀਂ ਹੈਗਾ। ਹਾਂ ਹਾਂ ਬਾਜੀ। ਹਾਂ ਨਹੀਂ ਪਤਾ ਲੱਗਦਾ ਹੀ ਨਹੀਂ, ਪਤਾ ਨਹੀਂ ਲੱਗਦਾ ਜੀ।
ਇਦਾਂ ਆਪਾਂ ਇਹ ਰਫਰੀ ਕਰਨੀ ਤਾਂ ਕਰ ਸਕਦੇ ਹਾਂ, ਥੋੜੀਆਂ ਧਾਰਾਂ ਵੀ ਹੁੰਦੀਆਂ ਦੋ ਚਾਰ, ਪਰ ਆਪਾਂ ਕੀਤਾ ਨਹੀਂ, ਥਣ ਤੋਂ ਨਹੀਂ ਪਤਾ ਲੱਗਦਾ।
ਨਾ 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 ਲੱਗਦਾ ਹੀ ਨਹੀਂ ਜੀ। ਨਾ ਨਾ।
ਪਰ ਜਿਹਨੇ ਆਉਣਾ ਮੁੜ ਕੇ ਉਹਨੇ ਕਹਿਣਾ ਲੈ ਪਹਿਲਾਂ ਇਹ ਰੱਖੜ ਜੀ।
ਹੂੰ
ਤੇ ਉਹਦਾ ਕਰਕੇ ਸਾਨੂੰ ਇਹ ਹੁੰਦਾ ਵੀ ਜਿਹੜਾ ਡੰਗਰ ਸੋਹਣਾ ਸਾਣਾ ਵਾ ਆਪਣੇ ਘਰ ਹੀ ਜਾਵੇ ਕਰਮਾਂ ਵਾਲੀ, ਇਹਨੂੰ ਕੋਈ ਚੰਗਾ ਬਰੀਡਰ ਲੈ ਜੇ, ਨਸਲ ਬਹੁਤ ਟੌਪ ਦੀ, ਕਿਤੇ ਗਾਂ ਵੱਛੀ ਦੇ ਦੇ ਤੇ ਨਜ਼ਾਰਾ ਬਣ ਜੇ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਨਾ, ਇਹ ਤਾਂ ਹੈਗਾ ਫੌਜੀ ਸਾਹਿਬ ਬਹੁਤ। ਬਾਜੀ ਬਾਜੀ।
ਗਾੜੀ ਰੱਬ ਦੇ ਰੰਗ ਆ ਸੰਦੀਪ ਸਿੰਘ। ਵੇਲਾ ਚਾਰ ਚੂਰ ਖਾਦਾ, ਇੰਨੀ ਗਰਮੀ ਇੰਨੀ ਗਰਮੀ ਆ ਕਿਤੇ ਗਾਲੀ ਕਰਨ ਡਈ, ਇਹਨੂੰ ਕਹਿ ਭਰਵਾ।
ਪਲੀ ਹੈ ਪੂਰੀ ਜੀ। ਨਾ ਮਾਰੋ ਕਰ ਸ਼ੰਭੂ ਕਰਨੇ ਦਾ।
ਇੱਧਰ ਵੇਖ ਸੰਦੀਪ ਸਿੰਘ ਥਣ ਵੇ, ਆ ਵੀ ਥਣ ਸੰਦੀਪ ਸਿੰਘ ਬਹੁਤਾ ਚੜਿਆ ਨਹੀਂ ਆਵੇ, ਧਾਰਾਂ ਵੀ ਆਉਂਦੀਆਂ ਜਾਵੇ, ਚੱਲ ਵੀ ਸਕਦਾ ਥਣ ਪਰ ਅਗਲੇ ਸੂਏ, ਕਿਉਂਕਿ ਬਹਾਨਾ ਨਹੀਂ ਚੜਿਆ।
ਹੂੰ,
ਹੈਂ ਲੈ ਹੁਣ ਕਈ ਭੈਣ ਭਰਾ ਕਹਿੰਦੇ ਥੱਲੇ ਨਾ ਮਾਰੋ, ਬਾਲਟੀ ਫੜ ਕੇ ਫੜੀ ਭਾਂਡਾ ਮਾੜਾ।
ਹਾਂਜੀ ਹਾਂ। ਲਓ ਜੀ।
ਕਈ ਭੈਣ ਭਰਾ ਕਹਿੰਦੇ ਥੱਲੇ ਨਾ ਮਾਰੋ। ਵੇਖ ਚਵਾਈ ਸੰਦੀਪ ਸਿੰਘ, ਇਹ ਨਹੀਂ ਵੀ ਮੋਟਰ ਉਹਦੇ ਦੂਜੀ ਆ ਮਸ਼ੀਨ ਵਾਲੀ ਕੱਲੀ ਚਵਾਈ, ਮੋਟਰ ਵਰਗੀ ਚਵਾਈ, ਹੱਥ ਦੀ ਚਵਾਈ। ਵੇਖ ਭਾਂਡਾ ਫੜ ਕਿਸੇ ਮਾੜਾ, ਥੱਲੇ ਨਾ ਹੀ ਚੋਈਆਂ ਭਰਾ, ਬੜੇ ਕਮੈਂਟ ਕਰਦੇ ਭਰਾ, ਥੱਲੇ ਨਾ ਚੋ। ਹੈਂ ਆਹ ਜਿਹੜੀ ਬਾਲਟੀ ਹੈ ਨਾ ਆਹ ਸੰਦੀਪ ਸਿੰਘ, ਇਹ ਤੁੰਨ ਕੇ ਕੱਢੀ ਓ।
ਉਹ ਹਾਂਜੀ
ਵੇਖ ਆਉਂਦੀ ਆਵਾਜ਼? ਹਾਂ,
ਬਿਲਕੁਲ।
ਉਹ ਨਹੀਂ ਵੀ ਗੱਲ ਵੀ ਚਵਾਈ ਮਾੜੀ ਗਾਂ ਦੀ, ਸਿਰਫ ਕਰਮ ਮਾੜੇ ਇਹਦੇ ਵਿਚਾਰੀ ਦੇ। ਉਹਦੇ ਹੈ ਨਿਆਣਾ ਲੱਤ ਪੁੱਟਣ ਦਾ ਨੂੰ ਪਤਾ, ਇਹਨੂੰ ਆਂਦੇ ਕੁਆਲਿਟੀ। ਜੇ ਉਹ ਵੀ ਥਣ ਹੁੰਦਾ ਨਾ ਤੇ ਅਗਲਾ ਵੇਚਣੀ।
ਹਾਂਜੀ। ਨਹੀਂ
ਇਹ ਤੇ ਦਸ ਕੁ ਧਾਰਾਂ ਮਾਰ ਕੇ ਤੇ ਇਹਨੇ ਬਾਲਟੀ ਭਰ ਦੇਣੀ ਵੇ।
ਨਹੀਂ, ਦੇਖੀਏ ਫੌਜੀ ਬੈੜੀ ਬਹੁਤ ਚੰਗੀ ਆ। ਹੁਣ ਇਕਵੰਜਾ ਹਜ਼ਾਰ ਤੇ ਕੀ ਆਣਾ, ਹੁਣ ਕੁਝ ਵੀ ਨਹੀਂ ਆਣਾ ਇਹਨੇ ਦਾ।
ਇਕਵੰਜਾ ਹਜ਼ਾਰ ਦੀ ਸੰਦੀਪ ਸਿੰਘ ਕੀ ਆ ਇਹਦਾ ਮੁੱਲ ਹੀ ਕੱਖ ਨਹੀਂ।
ਬਿਲਕੁਲ। ਤੇ ਲਓ ਜੀ, ਗਰਲੈਂਡੋ ਆ ਗਈ, ਵੇਖੋ ਕੁਆਲਿਟੀ ਵੇਖੋ, ਨਸਲ ਪਿਓਰ। ਦੋ ਦੰਦ ਫੌਜੀ ਸਾਹਿਬ?
ਵਿਖਾ ਦੇ ਸੰਦੀਪ ਜੀ, ਉਹ ਪਹਿਲਾਂ ਵਿਖਾਉਣੇ ਪਹਿਲਾਂ ਵਿਖਾਉਣਾ ਲੈ ਪੁੱਤ ਲੈ, ਇਹ ਨਾ ਥੋੜੀ ਸੰਦੀਪ ਮੈਂ YouTube ਤੇ ਸਰਚ ਮਾਰ ਕੇ ਕੀਤੀ, ਮੈਂ ਕਿਹਾ ਉਦਾਂ ਨਹੀਂ ਕਹਿਣਾ।
ਲਓ ਜੀ, ਦੋ ਦੰਦ ਬੈੜ ਆ, ਪਿਓਰ ਗਰਲੈਂਡੋ। ਨਾਲੇ ਫੌਜੀ ਸਾਹਿਬ ਸਰਚ ਮਾਰੀ ਅੱਜ। ਨਹੀਂ, ਦੋ ਦੰਦ ਹੀ ਆ, ਦੋ ਦੰਦ ਹੀ, ਦੋ ਦੰਦ ਹੀ ਆ ਜੀ।
ਹਾਂ ਇਹ ਜਾ ਪੁੱਤ, ਸਾਹਮਣ ਵਾਲੀ ਨਾ ਸੰਦੀਪ ਸਿੰਘ ਮਾਸਟਰ ਕੋ ਹੀ ਵੱਛੀ ਜਾਂਦੇ, ਮਾਸਟਰ ਕੋ ਤੇ ਸਾਹਮਣ ਵਾਲੀ ਉਹਨੇ ਅੱਤ ਕਰਾ ਦਿੱਤੀ ਜਾਂਦੇ ਉਹਨੂੰ।
ਸਾਹਮਣੇ ਵਾਲੇ। ਹਾਂਜੀ। ਅੱਛਾ, ਹਾਂ, ਇੱਧਰ ਦੋ ਦੋ ਵੇਖੋ ਜੀ, ਕਰਾ ਦੋ ਦੰਦ ਬੈੜ ਤੇ ਜਿਹੜਾ ਥਣ ਲੱਗਿਆ ਮੈਂ ਨਾ ਬਸ ਹੱਥ ਤੇ ਕਰਾ ਲੈ ਜੀ। ਟਾਈਮ ਫੌਜੀ ਸਾਹਿਬ ਜੀ ਬਹੁਤ ਬਣੂ ਬੈੜ।
ਇਹਦੇ ਦਸ ਦਿਨ ਮੈਂ ਸੰਦੀਪ ਸਿੰਘ ਪਾਸ ਕਰਕੇ ਵਿਖਾਉਂਦਾ, ਸ਼ਾਇਦ ਸ਼ਾਇਦ ਆਉਣ ਡਿਆ ਤੇ ਲੈ ਲੈ ਉਧਰ ਲੰਬੀ ਸ਼ਾਇਦ ਆਉਣ ਡਿਆ, ਥੋੜੀ ਜਿਹੀ ਡਰਾਕੜ ਆ
ਹੂੰ, ਲੈ ਜੀ। ਤੁਹਾਨੂੰ ਪਤਾ ਜੀ ਬੱਚੀ ਤਾਂ ਹੈਗੀ ਹੈ ਜੀ।
ਆ ਬਚਪਨ ਆ ਤੇ ਇੱਕ ਵਾਰੀ ਘਰੋਂ ਨਹੀਂ ਕੱਢਿਆ ਅਗਲਿਆਂ, ਇਹੋ ਜਿਹੀ ਨੂੰ ਅਗਲਾ ਕੋਈ ਵਿਖਾਉਂਦਾ ਵੀ ਨਹੀਂ, ਇਹਦੇ ਵੇਚਣ ਲੱਗਿਆ ਵਿਖਾਈ ਆ।
ਹਾਂ ਹਾਂਜੀ, ਨਹੀਂ ਵਿਖਾਉਂਦਾ ਜੀ। ਹੂੰ, ਆ
ਇਹ ਹੈ ਤੇ ਉਹਦਾ ਪਿਆਰ ਪਿਊਰ ਬਹੁਤ ਕਰਦੀ, ਇਹ ਨਹੀਂ ਵੀ ਮਾਰੂਗੀ, ਡਰਦੀ ਜ਼ਰੂਰ ਹੈ। ਤੇ ਟੁੱਟ ਫੋਟੋ ਮੁੜਿਆ ਸ਼ੰਭੂ ਖਿੱਚਦੇ ਫੋਟੋ, ਅੱਜ ਫੋਟੋ ਖਿੱਚਣ ਵਾਲੀ ਹੈਗੀ ਕਿ ਨਹੀਂ ਹੈਗੀ?
ਵਾਕਈ ਫੋਟੋ ਖਿੱਚਣ ਵਾਲੇ ਅਰੇ ਫੋਟੋ ਖਿੱਚਣ।
ਚੱਲ ਬਾਕੀ ਠੰਡੀ ਠੰਡੀ ਬੜੀ ਸੰਦੀਪ ਜੀ, ਛੜੀਆਂ ਵੀ ਤਾਂ ਹੀ ਨਹੀਂ ਬੰਨੀਆਂ। ਵੇਖ ਇਹਦਾ ਕੁਆਲਿਟੀ ਆਰਡਰ ਬਹੁਤ ਟੌਪ ਦਾ ਬਣੋ, ਇਹਦੇ ਚ ਵੇਖ ਲੋਗੇ ਨਾ ਸਰਚ ਕਰਕੇ, ਮੈਂ ਅੱਜ ਵੇਖਣ ਡਿਆ ਹਾਂ ਕੱਲ ਦਾ, ਇਹਦਾ ਲੇਵਾ ਨਾ ਜਿਹੜਾ ਮਤਲਬ ਇਹ ਲੇਵਾ ਐਡੇ ਟੌਪ ਦਾ ਬਣਿਆ, ਵੇਖਿਆ ਮੈਂ ਵੀਡੀਓ ਚ ਉਹਦੇ ਚ YouTube ਤੇ, ਡਰਦੀ ਥੋੜਾ ਜਿਹਾ, ਪਰੇ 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 ਡਰਦੀ ਕੈਮਰੇ ਤੋਂ, ਪਰੇ ਪਰੇ ਹਿਲਦੀ ਨਹੀਂ ਉਦਾਂ ਤੇ, ਲੈ ਜੋ ਮਰਜ਼ੀ ਕਰੀ, ਹਿੱਲਣ ਵਾਲੀ ਥੋੜਾ, ਲੈ ਲੈ ਹਿੱਲਣ ਵਾਲੀ ਤਾਂ ਨਸਲ ਲੈਣੀ ਨਹੀਂ, ਤੈਨੂੰ ਪਤਾ ਆਪਾਂ ਕਿਹੜੇ ਨਿਆਣੇ।
ਹਾਂਜੀ ਹਾਂਜੀ। ਹੂੰ, ਕੋਈ ਗੱਲ ਨਹੀਂ, ਕੋਈ ਨਹੀਂ ਨਹੀਂ, ਉਹ ਸਹੀ ਬਹੁਤ ਹੈ। ਨਾ ਨਾ। ਹਾਂਜੀ।
ਸੰਦੀਪ ਸਿੰਘ ਵੱਛੀ ਦੇ ਮੁੱਲ ਸੱਤਰ ਹਜ਼ਾਰ, ਪੈਂਹਠ ਹਜ਼ਾਰ, ਜੈਸ ਨੋ ਸੱਠ ਦੀ, ਠੀਕ ਛੋੜ ਕਰ ਦਾਂਗੇ ਵਿੱਚੋਂ, ਕਿੰਨੀ ਕਰੀਏ?
ਹੂੰ ਹੂੰ, ਸੱਠ ਦੇ, ਚਲੋ ਠੀਕ ਆ, ਬਸ ਠੀਕ ਕਰ ਦੋ ਹੀ
ਨਹੀਂ ਜ਼ਿਆਦਾ
ਘੱਟ।
ਘੱਟ ਹਜ਼ਾਰ ਕਰ ਦੇ। ਅੱਜ ਪੱਕੇ ਮੁੱਲ ਹੀ ਲਈ ਸੰਦੀਪ ਸਿੰਘ। ਇਹ ਹੁਣ ਤੂੰ ਦੋ ਗਿਆ ਸੀ, ਵਾਪਸ ਨਹੀਂ ਮੁੜਨਾ, ਕੋਈ ਨਹੀਂ, ਥੋੜੇ ਬਚਦੇ ਬਚਦੇ ਆ, ਪਰ ਥੋੜੇ ਬਚਣੇ, ਇਹ ਨਹੀਂ ਵੀ ਬਚਣੇ ਹੀ ਨਹੀਂ, ਰੋਣਾ ਥੋੜਾ।
ਚਲੋ ਹਜ਼ਾਰ ਕਰ ਦਿਓ, ਜਾਂ ਦੇ ਦਿਓ ਜੀ। ਚਲੋ ਬਸ ਬਸ ਇਹ ਜੀ ਸੂਈ ਆ।
ਇਹ ਜਰਸੀ ਸੰਦੀਪ ਜੀ ਪੰਜਾਬ ਵਾਲੀ ਰਾਤ ਦੀ ਸੂਈ, ਰਾਤ ਦੀ ਸੂਈ, ਰਾਤ ਦੀ ਸੂਈ, ਰਾਤ ਦੀ ਸੂਈ ਭਾਈ ਜੀ।
ਲਓ ਜੀ ਵੇਖੋ ਕਰਾ ਦੀ।
ਢਿੱਲੀ ਕੱਢੇਗਾ ਨਾ ਫਿਰ ਵਧੀਆ ਥੋੜਾ ਡੰਗਰ ਦਾ ਖਾਂਦਾ ਤੂੰ ਕੱਸ ਜੇ ਕੇ ਫੜਦਾ ਗਾੜੀਆਂ ਨਾ ਜਾ
ਬਸ ਠੀਕ ਹੈ, ਵੈੜ ਵੀ ਸੋਹਣੀ ਹੈ।
ਆ ਲਾ ਦੀਆਂ ਨਹੀਂ ਤੂੰ ਜਾਂਦੇ ਜਾਂਦੇ ਨਹੀਂ। ਇਸ ਇਹਦੇ ਕੋਲ ਵੀ ਬੋਲਾ ਪੰਦਰਾਂ ਅਠਾਰਾਂ ਕਿਲੋ ਤੋਂ ਸ਼ੁਰੂ ਹੋਇਆ।
ਪੰਦਰਾਂ ਅਠਾਰਾਂ ਕਿਲੋ ਹੈਗਾ ਹੈ ਜੀ।
ਹਾਂ, ਸ਼ੁਰੂ ਹੋਇਆ ਪੰਦਰਾਂ ਚੌਦਾਂ ਤੋਂ। ਜੇ ਮਤਲਬ ਕਹਿ ਦਈਏ ਵੀ ਆਪਾਂ ਐ ਸਾਫ਼ ਕਰਤੀ, ਸਾਫ਼ ਨਹੀਂ, ਬਾਕੀ ਸੀਲ ਠੰਡੀ ਵੱਲੋਂ ਤਾਂ ਕਹਿਣ ਦੀ ਲੋੜ ਨਹੀਂ ਹੁੰਦੀ ਆਪਣੀ, ਤੈਨੂੰ ਆਦਤ ਦਾ ਪਤਾ ਹੀ ਆ।
ਹਾਂਜੀ। ਹੂੰ ਹੂੰ ਆ ਲੈ।
ਇਹ ਫਿਰ ਵੀ ਸੀਲ ਨਾ ਉਹਦੇ ਲੇਵਾ ਆ ਪਰੇ ਕਰੀ ਐਨੂੰ ਇੱਧਰ ਵੇਖ ਲੈ, ਇਹਦਾ ਵੀ ਤੂੰ ਕਹਰਤ ਨਹੀਂ ਛੱਡੀ ਇਹਨੇ ਗਾੜੀ ਪਿਛਾੜੀ ਹੈ।
ਹਾਂ ਨਾ
ਪਿਓਰ ਪੰਜਾਬ ਵਾਲੀ ਸੰਦੀਪ।
ਪਿਓਰ ਪੰਜਾਬ,
ਹਾਂ, ਇਹ ਜਰਸੀ ਆ, ਇਹਨੂੰ ਕੋਈ ਗਰਲੈਂਡੋ ਕਹਿ ਲੈ, ਸਾਹੀਵਾਲ ਕਹਿ ਲੈ, ਜਰਸੀ ਕਹਿ ਲੈ, ਉਹ ਸਾਨੂੰ ਨਹੀਂ ਪਤਾ। ਉਹ ਬੱਚਾ ਮਗਰ, ਉਹ ਬੱਚਾ ਨਾੜੂ ਵੇਖ ਲਓ।
ਜਿਹੜਾ ਮਰਜ਼ੀ ਕਹਿ ਲਵੇ,
ਆਹ ਸੰਦੀਪ ਸਿੰਘ, ਓਏ ਵੱਛੇ ਦੇਣ ਦੀ ਸੰਦੀਪ ਜੀ, ਵੱਛੇ ਦਿੰਦੀਆਂ ਤੇ ਸਾਨੂੰ ਦਿੰਦੇ ਅਗਲੇ, ਉਦਾਂ ਕੌਣ ਦਿੰਦਾ ਯਾਰ।
ਅੱਛਾ ਹੀ ਆ ਗਿਆ ਨਾ ਜੀ। ਹੂੰ ਹੂੰ
ਸਾਡੇ ਕੋਲ ਜਿਹੜੀ ਸੁੰਦੀ ਦਿੰਦੀ ਆਹ ਆਹ ਸਿੰਧੂ ਆਹ ਨਾੜੂ ਗਿੱਲਾ ਵੀ
ਨਾ ਚਲੋ। ਹਾਂਜੀ
ਸੰਦੀਪ ਸਿੰਘ ਬੱਚਾ ਲਾਉਣਾ ਇਹਨੂੰ ਵੀ ਮੋਟਰ ਹੀ ਆ ਇਹ ਵੀ ਕਹਿਣ ਦੀ ਵੀ ਦੋ ਦੀ ਮੋਟਰ ਹੈ, ਟਾਈਮ ਜ਼ਿਆਦਾ ਲੱਗਣਾ, ਕੋਈ ਚੱਕਰ ਨਹੀਂ।
ਮੋਟਰ ਬੋਲੋ।
ਸੰਦੀਪ ਸਿੰਘ ਮੁੱਲ ਇਹਦਾ ਹੈਗਾ ਪੈਂਹਠ ਹਜ਼ਾਰ ਸੱਠ।
ਹੂੰ
ਚੱਲ ਹੁਣ ਉਹ ਕਿੰਨੇ ਛੱਡੇ ਉਹ ਚੋਂ ਦੋ, ਇਹ ਚੋਂ ਤਿੰਨ ਛੱਡ ਦੇ, ਸਤਵੰਜਾ ਦੇ ਦੀ। ਹਾਂ, ਹੋਰ ਕਰਨੇ ਘੱਟ
ਪਚਵੰਜਾ ਜਾਣ ਦਿਓ।
ਤਰਵੰਜਾ ਦੀ ਜਾਨ ਦੇ ਪੈ, ਇਹ ਵੀ ਨਹੀਂ ਹੁਣ ਕਹਿਣਾ ਸੀ ਛੱਡ ਵੀ ਉਧਰ ਤਰਵੰਜਾ ਹਜ਼ਾਰ ਦੀ।
ਚਲੋ ਜਾਂ ਬਸ ਠੀਕ ਹੈ, ਕੋਈ ਨਹੀਂ ਚੱਲਣਾ ਤੂੰ। ਚਲੋ ਬਸ ਠੀਕ ਆ। ਵੇਖੋ ਇਹ ਸੂਈ ਹੈ ਜੀ।
ਸੰਦੀਪ ਸਿੰਘ ਇਹ ਸੂਪੀ ਰਾਤ ਦੀ, ਕੱਲ ਤੇਈ ਤਰੀਕ ਦੀ ਸੂਈ ਆ, ਵੀਡੀਓ ਹੈਗੀ ਆਪਣੇ ਕੋਲ ਬਕਾਇਦਾ।
ਅੱਛਾ ਹਾਂਜੀ, ਬੱਚਾ ਮਰ ਗਿਆ।
ਬੱਚਾ ਸੰਦੀਪ ਸਿੰਘ ਇਹਦਾ ਨਾ ਦੂਜਾ ਮਾਰਾ ਬਹੁਤ ਪਲਿਆ, ਮੈਂ ਵੀਡੀਓ ਆਪਣੇ ਕੋਲ ਬਕਾਇਦਾ ਹੈਗੀ, ਠੀਕ ਆ।
ਹਾਂਜੀ।
ਬੱਚਾ ਮਰ ਗਿਆ, ਆਪਾਂ ਲਾਉਣਾ ਨਹੀਂ, ਠੀਕ ਆ।
ਹੂੰ ਹਾਂ ਬਿਲਕੁਲ।
ਜੇ ਤੇ ਹੋਰ ਕਿਤੇ ਹੁੰਦੀ ਤੇ ਉਹਨਾਂ ਹੁਣ ਇਹ ਬੱਚਾ ਤਾਜ਼ਾ ਇੱਥੋਂ ਹੀ ਕੋਈ ਫੜ ਲੈਣਾ ਸੀ ਇੱਕ ਅੱਧਾ ਦਿਨ ਹੈਂ, ਤੇ ਇਹ ਕੰਮ ਨਹੀਂ ਹੁੰਦਾ ਹੈ।
ਨਹੀਂ ਨਹੀਂ, ਹੋਰ ਆਪਾਂ ਫੌਜੀ ਸਾਹਿਬ ਕੰਮ ਨਹੀਂ ਕਰਨਾ। ਬਿਲਕੁਲ।
ਕੋਈ ਨਾ ਕੋਈ ਨਾ, ਜਾਂਦੇ ਜਾਂਦੇ ਬੰਨ ਬੰਨ ਪੁੱਤ ਬੰਨ।
ਬੋਲ ਬੋਲ, ਬੰਦ ਬੰਦ।
ਲੇਵਾ ਸੰਦੀਪ ਸਿੰਘ ਇਹਦਾ ਵੇਖ ਲਾ, ਅੱਜ ਲੇਵੇ ਵਾਲੇ ਤੇ ਨਾ ਤੇ ਨਸਲ ਵੱਲੋਂ ਤੇ ਨਾ ਕੋਈ ਲੇਵੇ ਵਾਲੇ ਕਹਿ ਸਕਦਾ ਗਾਵਾਂ ਦਾ।
ਹੂੰ ਬਿਲਕੁਲ।
ਇਹਦਾ ਤੇ ਬੱਚਾ ਸੰਦੀਪ ਸਿੰਘ ਪਤਾ ਕਿੱਡਾ ਕੀ ਉਹ, ਮਤਲਬ ਮੈਂ ਵੀ ਬੜੇ ਚਿਰ ਬਾਅਦ ਏਡਾ ਵੱਡਾ ਬੱਚਾ ਵੇਖਿਆ।
ਹਾਂਜੀ। ਵੈੜ ਕਿਹੜਾ ਵੱਡੀ ਘੱਟ ਵੱਡੀ ਹੈ ਜੀ।
ਮਤਲਬ ਅਸੀਂ ਪੂਰੇ ਜ਼ੋਰ ਨਾਲ ਸਵਾਈ, ਤਿੰਨ ਚਾਰ ਬੰਦੇ ਹਾਂ ਮੁੰਡੇ ਆ ਆਪਣੇ ਝੋਨੇ ਝਾਨੇ ਵਾਲੀ ਲੇਬਰ ਨੂੰ ਡਾਹ ਕੇ ਨਾ ਤੇ ਜ਼ੋਰ ਨਾਲ ਹੀ ਸਵਾਈ।
ਅੱਛਾ। ਹਾਂਜੀ।
ਚਲੋ ਕਰਮਾਂ ਵਾਲੇ ਨੇ ਜੇਰ ਜੂਰ ਐ ਵਧੀਆ, ਕੋਈ ਜੇਰ ਦਾ ਨੁਕਸ ਨਹੀਂ, ਕੋਈ ਗੱਲ ਨਹੀਂ, ਬੱਚਾ ਜ਼ਰੂਰ ਡੈੱਡ ਨਿਕਲਿਆ। ਹਾਂ, ਮਰਿਆ ਨਿਕਲਿਆ, ਜਿਹੜੀ ਗੱਲ ਦੱਸ ਦੇਣੀ, ਵੀਡੀਓ ਹੈਗੀ ਆਪਣੇ ਕੋਲ।
ਅੱਛਾ, ਮਰੇ ਨਹੀਂ। ਠੀਕ।
ਪਰ ਬੱਚਾ ਵੀ ਤਾਂ ਉਦੋਂ ਹੀ ਮਰਿਆ ਕਿਤੇ ਥੋੜੇ ਚਿਰ 'ਚ ਹੀ, ਨਿਕਲਦਾ ਨਹੀਂ ਸੀ, ਅੜ ਗਿਆ ਸੀ, ਜਾਮ ਹੋ ਗਿਆ, ਸਾਹ ਘੁੱਟਿਆ ਗਿਆ, ਚਲੋ ਮਰ ਗਿਆ।
ਹੂੰ
ਉਹ ਕੁਦਰਤ ਦੇ ਰੰਗ ਆ, ਉਹਨੂੰ ਕੋਈ ਮਾਰਨ ਵਾਲਾ ਬਚਾਉਣ ਵਾਲਾ ਤੇ ਉਹ ਆ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਇੱਕ ਇਹਦਾ ਲੇਵਾ ਵੇਖ ਸੰਦੀਪ ਸਿੰਘ ਕੀ ਚੀਜ਼ ਲੱਗੀ, ਜੇ ਬੱਚਾ ਹੋਵੇ ਫੇਰ ਤੇ ਵੱਛੀ ਭਾਵੇਂ ਸੱਤਰ ਹਜ਼ਾਰ ਦੀ ਵੇਚਦੀ ਹੈ।
ਹੂੰ ਹਾਂਜੀ ਹਾਂਜੀ।
ਹੁਣ ਆਪਾਂ ਇਹਦਾ ਬਿਲਕੁਲ ਜਾਇਜ਼ ਮੁੱਲ ਆ ਪੰਤਾਲੀ ਹਜ਼ਾਰ, ਹੈਂ, ਤੇ ਲਈ ਆ ਇਹ ਚਾਲੀ ਹਜ਼ਾਰ ਦੀ।
ਨਹੀਂ ਠੀਕ,
ਹੁਣ ਇਹ ਚੋਂ ਨਫਾ ਨਹੀਂ ਲੈਣਾ, ਚਾਲੀ ਪੂਰੇ ਦੀ ਦੇ ਦੇਣੀ, ਪਰ ਮੇਰਾ ਵੀਰ ਹੁਣ ਨਾ ਘਟਾਇਓ।
ਠੀਕ ਹੈ ਫੌਜੀ ਸਾਹਿਬ।
ਠੀਕ ਹੈ, ਦੁੱਧ ਦੇ ਦੇ ਗਾਂ ਬਾਈ ਤੇਈ ਕਿਲੋ, ਵੀਹ ਵੀ ਦੇ ਸਕਦੀ, ਗਰਮੀ ਬੜੀ, ਗਾਂ ਦਾ ਜ਼ੋਰ ਜ਼ਾਰ ਹੋ ਗਿਆ।
ਜੈ ਜੀ। ਬਿਲਕੁਲ, ਹਾਂਜੀ
ਗਾਂ ਸੁੰਦੀ ਨਹੀਂ ਸੰਦੀਪ ਸਿੰਘ, ਕੋਈ ਮੇਰੀ ਵੀ ਗਲਤੀ ਹੋ ਗਈ, ਚਲੋ ਉਹਦੀ ਘਟੀ ਸੀ।
ਹਾਂਜੀ।
ਇਹ ਰਾਤ ਨੂੰ ਸੂਣ ਡਿਆ ਵੀ ਮੈਂ ਵੀ ਢਿੱਲਾ ਪੈ ਗਿਆ, ਕੋਈ ਨਹੀਂ ਸਵੇਰੇ ਸਵਾ ਲਾਂਗੇ, ਕੀ ਹੋਣ ਡਿਆ।
ਹਾਂ ਬਿਲਕੁਲ।
ਮੇਰੀ ਜਾਨੇ ਬੁਲਾ, ਮੈਂ ਵੱਟ ਵੁੱਟ ਕਰਨ ਡਈ ਅਜੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਉਹ ਬੱਚਾ ਕੁੜੀ ਬਹਾਨੇ 'ਚ ਡਿੱਗਾ ਸੀ, ਉਹ ਜਦੋਂ ਬੱਚਾ ਸਿੱਧਾ ਕੀਤਾ ਬੱਚਾ ਡੈੱਡ ਹੋ ਗਿਆ।
ਹੂੰ।
ਬਾਕੀ ਚੁਆਈ ਚੁਈ ਨੂੰ ਬੜੀ ਅੱਬਲ ਨਿਕਲੀ, ਕੋਈ ਗੱਲ ਨਹੀਂ, ਵੰਗਾ ਪਾਲੋ ਨਾ ਪਾਲੋ, ਕੋਈ ਇਹਨੇ ਪਰਵਾਹ ਨਹੀਂ ਕੀਤੀ।
ਹਾਂ ਠੀਕ,
ਚਾਲੀ ਹਜ਼ਾਰ ਚੋਂ ਛੋੜ ਛੱਪਾ ਹੋਣਾ ਸੌ ਪੰਜਾਹ ਰੁਪਈਆ, ਹੋਰ ਨਾ ਕੁਛ ਕਿਉਂ।
ਬਸ ਠੀਕ ਹੈ, ਬਸ ਠੀਕ ਆ।
ਚਾਲੀ ਦੀ ਲਈ ਆ, ਕਿਰਾਇਆ ਭਾੜਾ ਜਰਾ ਸਾਰਾ ਕੁਛ ਸਾਰੇ ਬੰਦੇ ਨੂੰ ਪਤਾ, ਜਿਹਦੇ ਕੋਲ ਆਈ ਉਹਨੇ ਵੀ ਦੱਸ ਦੇਣਾ ਵਾਕਿਆ ਲਈ ਇਹਨੇ ਦੀ।
ਚਲੋ ਆਹ ਜੀ ਪਹਿਲਾ ਸੂਆ।
ਇਹ ਸੰਦੀਪ ਸਾਹਿਬ ਦੋ ਦੰਦ ਵੱਛੀ ਆ, ਪਹਿਲਣ ਸੂਈ, ਮਗਰ ਵੱਛੀ ਵੇਖ ਦੇ, ਦੋ ਵੱਛੀਆਂ ਸਮਝ ਤੂੰ ਹੈ।
ਹੂੰ, ਚੰਗੀ ਭਲੀ ਹੈ ਜੀ।
ਵੱਛੀ ਨੂੰ ਇੰਨਾ ਦੁੱਧ ਛੱਡਿਆ ਬੰਦਿਆ, ਆ ਵੱਛੀ ਕਿੰਨੇ ਦਿਨਾਂ ਦੀ ਹੋਊ ਹੁਣ ਇਹ ਵੇਖਣ ਵਾਲਾ ਭਾਵੇਂ ਕਿ ਦੋ ਮਹੀਨੇ ਕਹਦੇ, ਅਜੇ ਕੋਈ ਸਿੰਗ ਨਹੀਂ ਹੈਗੇ, ਕੋਈ ਗੱਲ ਨਹੀਂ ਬਾਤ ਨਹੀਂ, ਪੰਦਰਾਂ ਸੋਲਾਂ ਦਿਨਾਂ ਦੀ ਵੱਛੀ, ਪਰ ਦੁੱਧ ਹੀ ਸ਼ਰੀਰ ਛੱਡ ਛੱਡਿਆ ਜਾਨ ਦੇ ਜਾਨ।
ਅੱਛਾ,
ਥਣ ਥਣ ਬੜਾ ਟੌਪ ਦਾ ਕੱਢਦੀ ਸੰਦੀਪ ਸਿੰਘ, ਪਸਮਾ ਲਾ ਦੀ ਨਾ ਐ ਰੋਕ ਰੋਕ ਦਾ ਥਣ ਤੇ ਚੁਆਈ ਬੜੀ।
ਬੈਠ। ਹਾਂ,
ਕੱਦ ਵੇਲਾ ਵੱਛੀ ਦਾ,
ਠੀਕ ਹੈ
ਇੱਧਰ ਪਿਓਰ ਦੋਂਦੀ ਸੰਦੀਪ ਜੀ, ਮੂੰਹ ਜ਼ਬਾਨੀ ਨਹੀਂ ਵੀ ਉਦਾਂ ਹੀ ਕਹਿ ਕੇ ਮੁੜ ਕੇ ਹਣਾ ਹੌਲੀ ਜੀ ਨਹੀਂ ਯਾਰ ਚੌਗੀ ਹੋ ਗਈ ਆ ਹੈਂ।
ਨਹੀਂ, ਦੋ ਦੰਦ ਹੀ ਹੈ ਬਿਲਕੁਲ।
ਤੇ ਦੋਂਦੀ ਵੱਛੀ ਐਡੀ ਜਿੱਦਣ ਪਾਲੀਏ ਪਤਾ ਫੇਰ ਲੱਗਦਾ, ਗਿੱਟਿਆਂ ਜ਼ੋਰ ਦਾ ਪਤਾ ਲੱਗਦਾ, ਪੱਟਾਂ ਦੇ ਆਂਦਾ।
ਲਾਏ ਦੇ।
ਇਹ ਵੇਖ ਲਾ ਮੁੰਡੇ ਤੋਂ ਜਵਾਨ ਆ ਕਰਮਾਂ ਵਾਲੀ ਵੱਛੀ। ਥੋੜੀ ਜੀ ਬੱਚਾ ਵੱਡਾ ਦਿੱਤਾ ਤੇ ਵੱਛੀ ਦਾ ਪਲੀ ਪੁਲੀ ਮਤਲਬ ਉਨੀ ਸਾਂਭ ਨਹੀਂ ਹੋਈ ਬੰਦਿਆਂ ਕੋਲ ਲਾਲਾ ਜਾਂ ਕਿਸ ਤਰ੍ਹਾਂ ਲਾਲਾ, ਉਹ ਜੇ ਥੋੜੇ ਐਚ ਐਫ ਨਸਲ ਆ।
ਹਾਂਜੀ
ਹੁਣ ਗਰਮੀ ਜਿਹੜੀ ਸੁੰਦੀ ਗਾਂ ਥੋੜੀ ਜਿਹੀ ਪਤਲੀ ਨਿਕਲਦੀ
ਹਾਂਜੀ।
ਨਹੀਂ ਤਾਂ ਬਾਕੀ ਸੀਲ ਸਲਾ ਚਲੋ ਤੈਨੂੰ ਪਤਾ ਇਹਨੂੰ ਇਹਨੂੰ ਨਹੀਂ ਕਹਿਣ ਦੀ ਲੋੜ। ਚੁਆਈ ਚੁਈ ਬੜੇ ਟੌਪ ਦੀ ਆ। ਹੁਣ ਬੱਚਾ ਨੂੰ ਲਾਇਆ ਚਲੋ ਤੇ ਸਾਹਿਬ ਮੁੱਲ ਇਹਦਾ ਹੈਗਾ ਪਚਵੰਜਾ ਹਜ਼ਾਰ, ਪੰਜਾਹ ਦੀ ਦੇ ਦਈਏ
ਆਦਾ ਮੁੱਲ ਵੀ ਮੇਰੇ ਕਹਿੰਦੀ ਲੋੜ ਨਹੀਂ ਪੈਂਦੀ, ਆਪਾਂ ਨੂੰ ਲੋੜ ਪੈਣੀ ਨਹੀਂ ਜੀ, ਆਪ ਹੀ ਕਢਾਈ ਜਾਂਦੇ।
ਹੈਂ। ਅੱਜ ਅੱਜ ਸੰਦੀਪ ਸਿੰਘ ਇਹ ਦੇ ਦੇਣੀ ਦੋ ਘੱਟ ਪੰਜਾਹ ਦੀ, ਚੱਲਣ ਦੇ ਅੜਤਾਲੀ ਹਜ਼ਾਰ ਦੀ।
ਦੋ ਅੜਤਾਲੀ ਹਜ਼ਾਰ ਦੀ ਵੇਖੋ ਅਗਰ ਫੌਜ ਦਾ ਰੇਟ।
ਇਹ ਹੁਣ ਜਿੰਨੇ ਦਿਨ ਝੋਨਾ ਲੱਗਦਾ, ਜੇ ਕੋਈ ਮੈਨੂੰ ਮਿਲ ਗਈ ਤੇ ਮੈਂ ਉਸੇ ਵੇਲੇ ਕਢਾ ਕੇ ਵੀ ਲੈ ਜਾਊ ਹੈਂ।
ਬਿਲਕੁਲ। ਨਹੀਂ ਨਹੀਂ ਨਹੀਂ, ਲੈ ਜਾਓ। ਨਹੀਂ ਠੀਕ ਆ।
ਸੰਤਾਲੀ ਦੀ ਦੇ ਦੀਆਂ ਆਪਾਂ, ਸੰਤਾਲੀ ਵਾਲੀਆਂ ਵਾਹਵਾ ਵੇਚੀਆਂ, ਉਹ ਸੰਤਾਲੀ ਦੀ ਕਰਦੀ ਆ, ਹੋਰ ਹਜ਼ਾਰ ਕਢਾ ਦਈਏ, ਗਾਹਕ ਆਖਣ ਵੀ ਵਾਕਿਆ ਫੌਜੀ ਸਸਤਾ ਹੀ ਆ ਹੈਂ।
ਚੱਲਣ ਤੋਂ ਸੰਤਾਲੀ, ਚਲ ਜਾਣ ਜਾਣ ਦੋ ਬਸ, ਮੈਂ ਨਜ਼ਾਰੇ ਆ ਜੀ। ਫੌਜ ਦਾ ਤੋਹਫੇ ਕੱਢ ਕੇ ਲੈ ਗਿਆ ਫਿਰ।
ਸੰਦੀਪ ਸਿੰਘ ਗੱਲ ਪਤਾ ਕਿ ਜਦੋਂ ਕੋਈ ਚੰਗੀ ਚੀਜ਼ ਦੀ ਵੀਡੀਓ ਵਾੜੀ ਆਉਂਦੀ ਫਿਰ ਰਿਹਾ ਨਹੀਂ ਜਾਂਦਾ, ਮਾਲ ਨਹੀਂ ਹੁੰਦਾ ਲੈਣਾ ਵੀ ਦੋ ਤਿੰਨ ਦਿਨ ਹੁਣ ਝੋਨੇ ਦਾ ਕੰਮ ਤੈਨੂੰ ਪਤਾ ਜ਼ੋਰ ਤੇ ਪੂਰੇ ਤੇ ਨਹੀਂ, ਡਰਦੀ ਬਹੁਤ ਆ।
ਹੂੰ, ਚਲੋ ਠੀਕ ਹੈ, ਥੋੜਾ ਠੀਕ।
ਕੱਲ ਦਾ ਜੇ ਤੇ ਦਿਹਾੜੀ ਦਿਹਾੜੀ ਅੱਗੋਂ ਆਈ ਹੁੰਦੀ ਨਾ, ਦਿਹਾੜੀ ਅੱਗੋਂ ਆਈ ਹੁੰਦੀ ਫੇਰ ਗੱਲ ਵੱਖਰੀ।
ਹੂੰ,
ਹੁਣ ਥੋੜਾ ਜਿਹਾ ਡਰਦੀ ਆ ਵੀ ਦੂਜਾ ਮਾਰਾ ਨਵੀਂ ਆਈ ਆ, ਤਾਜ਼ਾ ਆਇਆ ਡੰਗਰ ਨਾਲੇ ਬੱਚਾ ਵਾ ਜੇ ਬਚਪਨ ਆ।
ਨਹੀਂ ਚਲੋ, ਬਾਕੀ ਬਾਕੀ ਰੇਟ ਬਹੁਤ ਸਹੀ ਹੈ ਜੀ।
ਬਾਕੀ
ਠੀਕ ਹੈ, ਹੁਣ ਇਦੋਂ ਉੱਪਰ ਤਾਂ ਹੁਣ ਸਾਨੂੰ ਵੀ ਹੁਣ ਕਹਿੰਦੀ ਲੋੜ ਨਹੀਂ ਪੈਣੀ।
ਡੰਗਰ ਚ ਸੰਦੀਪ ਸਿੰਘ ਵੀ ਆਪ ਆਪਣੇ ਦੋ ਆਦਤਾਂ, ਇੱਕ ਤੇ ਭੂਰ ਛੱਟਾ ਨਹੀਂ ਹੋਊਗਾ, ਨਾ ਡੋਕਲ ਹੋਊ ਨਾ ਲੱਤ ਮਾਰੂ।
ਹਾਂਜੀ। ਹੂੰ
ਲੱਤ ਵਾਲੀ ਆ ਜਾਂਦੀ, ਮੈਂ ਸਹੁੰ ਨਹੀਂ ਪਾਉਂਦਾ। ਕਈ ਵਾਰੀ ਹੁਣ ਕਈ ਭੈਣ ਭਰਾ ਕਹਿੰਦੇ ਜੀ ਪਹਿਲਾਂ ਨਹੀਂ ਮਾਰਦੀ, ਐਂਡ ਤੇ ਮਾਰ ਦਿੰਦੀ, ਕਈ ਨਸਲ ਵਾਲੀਆਂ ਮਾਰਦੀਆਂ, ਉਹ ਤੇ ਰੱਬ ਦੇ ਰੰਗ ਆ।
ਹੂੰ ਹੂੰ ਮਾਰ ਬਿਲਕੁਲ।
ਪਰ ਇਹ ਹੁਣ ਸੂਪੀਆਂ ਇਹਨਾਂ ਦੀ ਤਸੱਲੀ ਹੋਈ, ਕੋਈ ਲੱਤ ਵਾਲੀ ਨਹੀਂ, ਕੋਈ ਗੱਲ ਨਹੀਂ ਬਾਣੀ। ਜਿਹੜਾ ਵੀ ਲੈ ਜਾਊਗਾ ਹੁਣ ਵਹਿਣਾ ਵਾ ਸਰ, ਉਹ ਗਾਂ ਮੈਂ ਗਿਣ ਲੈਂਦਾ ਸਿਰਫ ਇੱਕ ਹੋਊਗੀ ਤੀਜੇ ਸੂਏ ਲਾ ਲੇ ਕੋਈ ਦੂਜੇ ਲਾ ਲੇ, ਕਿਉਂਕਿ ਗਾਂ ਹੁਣ ਥੋੜੀ ਜਿਹੀ ਸੂ ਲੱਗੀ ਆ।
ਹੂੰ ਹੂੰ
ਪਰ ਆਹ ਹੁਣ ਵੱਛੀ ਪਹਿਲਣ ਆ, ਉਹ ਪਹਿਲਣ ਆ, ਆਹ ਦੂਜੇ ਸੂਏ ਆ, ਆਹ ਤਾਂ ਦਿਖਣੀ ਰਹੀ, ਗਾਹਕ ਨੂੰ ਕਹਿਣ ਦੀ ਲੋੜ ਨਹੀਂ, ਇਹਨੂੰ ਵੀ ਤੀਜੇ ਹੀ ਗਿਣ ਕੇ ਲਿਓ, ਕਿਉਂਕਿ ਫਾਰਮ ਦੀ ਗਾਂ ਵਾ, ਇਹ ਪਹਿਲੇ ਸੂਏ ਖੀਰੀਆਂ ਸਵਾਦ ਦੇ ਅਗਲੇ।
ਬਿਲਕੁਲ। ਫਾਰਮ ਬਸ ਖਵਾਰ ਨਹੀਂ ਸਵਾਦ।
ਤੇ ਅਸੀਂ ਇਹਨੂੰ ਕਹੀ ਜਾਈਏ ਵੀ ਪਹਿਲਣ ਦੂਜੇ ਨਾ, ਪਰ ਕੱਦ ਬੁੱਤ ਥਣ ਚੱਡਾ ਹਰ ਚੀਜ਼ ਵੇਖ ਕੇ ਲਈਦੀ ਆ।
ਨਾ ਨਾ, ਪੂਰੀ ਬਿਲਕੁਲ ਜੀ।
ਗਾੜੀ ਗਾਹਕ ਦੀ ਵੀ ਗਾੜੀ ਵੀ ਇਹੋ ਬੇਨਤੀ ਆ ਵੀ ਵੇਖ ਮੇਰੇ ਨਾਲ ਨਹੀਂ ਕਿਤੇ ਵੀ ਮਾਲ ਲੈਂਦੇ ਜੇ, ਥੋੜਾ ਜਿਹਾ ਟਾਈਮ ਕੱਢ ਕੇ ਵੇਖੋ, ਜਾਂਚੋ, ਆਪਣੀ ਤਸੱਲੀ ਕਰੋ, ਆਪਣੀ ਅੱਖਾਂ ਦੀ ਤਸੱਲੀ ਕਰਕੇ ਲਓ, ਫਿਰ ਕਿਸੇ ਨੂੰ ਬਾਅਦ ਚ ਕਹਿਣ ਨਾਲੋਂ ਪਹਿਲਾਂ ਹੀ ਆਪਣੀ ਤਸੱਲੀ ਕੀਤੀ ਹੋਵੇ, ਮੁੜ ਕੇ ਨਹੀਂ ਕਿਹਾ ਜਾਂਦਾ।
ਹਾਂਜੀ ਹਾਂਜੀ, ਵੇਖੋ। ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਫੌਜੀ ਸਾਹਿਬ, ਬਿਲਕੁਲ।
ਬਾਕੀ ਗਰਮੀ ਬਹੁਤ ਆ, ਵੇਖੋ ਜੇ ਤੁਸੀਂ ਖੜਨੀਆਂ ਵਾ ਤੇ ਇਹਨਾਂ ਨੂੰ ਸਾਂਭਿਓ।
ਬਸ ਇਹ ਤਾਂ ਸਾਹਮਣੇ ਪੈਣੀ ਹੈ ਜੀ।
ਹੈਂ, ਅਸੀਂ ਤੇ ਵੇਖ ਲਾ ਵੀ ਐਂ ਸਾਫ ਸਫਾਈ ਟੱਲੀ ਬੱਲੀ, ਇੱਕ ਵਾਰੀ ਤੇਰੇ ਆਉਣ ਤੋਂ ਪਹਿਲਾਂ ਨਵਾਈਆਂ, ਹੁਣ ਮਾੜਾ ਜੀ ਠੰਡਾ ਹੋਇਆ ਫੇਰ ਨਵਾਵਾਂਗੇ।
ਘਰ ਦੇ ਪਸ਼ੂ ਆਵੇ ਹੈ ਨਾ ਜੀ।
ਹੈਂ, ਘਰ ਦੇ ਕਰਤਾ ਵੇਲ ਹੀ ਸੰਦੀਪ ਸਿੰਘ, ਬੰਦਾ ਅੱਜ ਫੇਰ ਛੁੱਟੀ ਕਰ ਗਿਆ। ਹੁਣ ਬੰਦਿਆਂ ਸਿਰ ਤੇ ਫੇਰ ਕਾਰੋਬਾਰ ਇੱਕ ਹੀ ਹੁੰਦਾ।
ਹੂੰ, ਨਹੀਂ ਨਹੀਂ, ਇੱਕ ਹੀ ਗੱਲ।
ਵੱਛੀ ਵੇਖੀ, ਵੱਛੀ ਦਾ ਸੰਦੀਪ ਸਿੰਘ ਆਪਾਂ ਮੁੱਲ ਪਾਇਆ ਪੰਦਰਾਂ ਹਜ਼ਾਰ, ਵੱਛੀ ਦਾ ਪੰਜੀ ਹਜ਼ਾਰ ਵੀ ਮੁੱਲ ਪਾਉਂਦੇ ਨਾ ਉਹਦਾ ਤਾਂ ਵੀ ਵਿਕਦੀ।
ਹਾਂਜੀ, ਹਾਂ, ਵੇਖ ਦੇ ਜੀ।
ਤੇ ਇੰਨੇ ਕੁ ਫੋਨ ਆਏ, ਹੁਣ ਭੈਣ ਭਰਾ ਵੀ ਕੀ ਸੋਚਦੇ ਆ ਕਿ ਯਾਰ ਪੰਦਰਾਂ ਹਜ਼ਾਰ ਦੀ ਪਾਈ, ਤੁਸੀਂ ਆਪੇ ਸੋਚੋ ਵੀ ਜਿਹੜੀ ਚੀਜ਼ ਕੀ ਪੰਦਰਾਂ ਹਜ਼ਾਰ ਦਾ ਆਉਂਦਾ, ਛੇਆਂ ਮਹੀਨਿਆਂ ਨੂੰ ਉਨੱਤੀ ਤਰੀਕ ਤੋਂ ਚੜ੍ਹਨਾ ਹੈ ਮੇਰੇ ਖਿਆਲ, ਤੇ ਉਹਦੇ ਹੀ ਫੋਨ ਕਰੀ ਜਾਂਦੇ ਹੈਗੀ ਆ।
ਕੁਛ ਹੂੰ,
ਮਤਲਬ ਉਹਨੂੰ ਤੇ ਇੱਕ ਲੱਗਾ ਮਿੰਟ ਉਹ ਗਈ, ਕਿਉਂਕਿ ਅਗਲੇ ਫੜ ਕੇ ਗਾਂਹ ਜਾਂਦੇ ਨੇ ਵੀ ਜਿਹੜੀ ਚੀਜ਼ ਸਸਤੀ ਹੋਵੇ।
ਹਾਂਜੀ। ਬਾਜੀ ਬਸ,
ਬਾਕੀ ਮੈਂ ਤਾਂ ਕਹਿੰਦਾ ਹੁੰਦਾ ਭਰਾਵਾ ਬਹੁਤੀ ਸਸਤੀ ਦੇ ਚੱਕਰ 'ਚ ਨਾ ਪਾਓ, ਪੈਸੇ ਲਾਓ, ਚੰਗੀ ਚੀਜ਼ ਲਓ, ਠੀਕ ਨਹੀਂ। ਹੁਣ ਉਹਨੂੰ ਚਲੋ ਚਾਰ ਮਹੀਨੇ ਕਿੰਨੇ ਸਾਂਭਣਾ ਹੋਣਾ ਸੀ ਤੇ ਉਹਦਾ ਮਾਨਤਾਨ ਕੀਤਾ ਵੀ ਸਾਡੇ ਨੂੰ ਹੀ ਕੋਈ ਫਰਕ, ਅਸੀਂ ਤੇ ਸਾਂਭੀ ਆ, ਸਿਰਫ ਸੇਵਾ ਕੀਤੀ ਉਹਨੇ।
ਬਾਜੀ ਬਸ। ਆ ਪੱਖੇ ਬੰਦ ਕਰਦੇ।
ਪੱਖੇ ਬੰਦ ਕਰ ਦੇ।
ਹਾਂਜੀ, ਉਹਨਾਂ ਗਰਮ ਹੋ
ਤੇ ਉਹ ਸਾਂਭ ਜਿਹੜੀ ਆ ਨਾ, ਉਹ ਨਹੀਂ ਹੋਣੀ ਇਹਦੇ ਕੋਲ ਬੰਦ, ਨਹੀਂ ਬੰਦ ਹੋਣੀ ਕਾਕਾ ਤੇਰੇ ਕੋਲ।
ਰਹਿਣ ਦੇ, ਕੋਈ ਗੱਲ।
ਜਿਹੜੀ ਆ ਨਾ ਸਾਂਭ, ਉਹਦੀ ਸਾਂਭ ਛੱਡੀ ਆ।
ਹੂੰ ਹੂੰ, ਹਾਂਜੀ ਹਾਂਜੀ,
ਚਲੋ ਵੱਛੀ ਪੰਜਾਹ ਹਜ਼ਾਰ ਦੀ ਹੈਗੀ ਆ, ਸਾਨੂੰ ਪਤਾ ਕੋਈ ਨਹੀਂ ਅਗਲਾ ਸੇਵਾ ਸੁਵਾ ਕਰੇ। ਬਾਕੀ ਮਾਲ ਡੰਗਰ ਸੰਦੀਪ ਸਿੰਘ ਆਉਂਦਾ ਰਵੇ ਜਾਂਦਾ ਰਵੇ, ਵਪਾਰੀ ਦੇ ਕੰਮ ਤੇ ਫੇਰ ਹੀ ਸੋਹਣਾ ਲੱਗਦਾ।
ਬਿਲਕੁਲ ਜੀ।
ਤੇ ਸਾਨੂੰ ਤੇ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਕਮੈਂਟ ਵੀ ਏਡੇ ਸੋਹਣੇ ਆਉਂਦੇ, ਇਹਦਾ ਲੇਖਾ ਹੀ ਕੋਈ ਨਹੀਂ। ਇੱਕ ਬੰਦਾ ਵਾ ਮੇਰਾ ਇਹਨਾਂ ਪਿਆਰ ਬੜਾ ਪੈ ਗਿਆ ਉਹਦਾ, ਉਹਨੇ ਨਾ ਉੱਤਰਾਖੰਡ ਆਪਣੇ ਕੋਲ ਵੱਛੀ ਖੜੀ ਗੱਭਣ, ਤੇ ਉਹਦੇ 'ਚ ਮੇਰਾ ਕੀ ਕਸੂਰ ਆ?
ਹਾਂਜੀ।
ਜੇ ਸੂ ਕੇ ਕੋਈ ਹਰਜ ਮਰਜ ਹੋ ਗਈ ਜਾਂ ਢਿੱਲ ਮੱਠ ਹੋ ਗਈ, ਉਹ ਮੈਨੂੰ ਇੱਕੋ ਹੀ ਗੱਲ ਲਿਖਦਾ, ਝੂਠਾ ਸਰਦਾਰ, ਝੂਠਾ ਸਰਦਾਰ।
ਹੂੰ, ਉਹ ਤਾਂ ਫੌਜ ਹਾਂ
ਯਾਰ ਮੇਰੇ ਨਾਲ ਫੋਨ ਤੇ ਗੱਲ ਕਰ, ਨੰਬਰ ਨੰਬਰ ਮੇਰਾ ਨਿਕਲ ਗਿਆ ਹੋਊ, ਮੈਂ ਕਿਹੜਾ ਨੰਬਰ ਰੱਖਿਆ, ਤੇ ਤੂੰ ਮੈਨੂੰ ਭਰਾ ਦੱਸ ਦੇ ਜੇ ਮੈਂ ਕੀ ਤੇਰੇ ਨਾਲ ਹੇਰਾਫੇਰੀ ਕੀਤੀ ਆ, ਸੂਣ ਵਾਲੀ ਭੇਜੀ ਆ, ਪਰ ਚਲੋ ਸੂਈ ਹੈ।
ਹਾਂ, ਬਿਲਕੁਲ। ਹਾਂ, ਵੇਖੋ ਹੁਣ, ਵੇਖੋ ਜੀ, ਸਾਹ ਵਾਲੇ ਜੀ ਦੇ ਕੋਈ ਮਰਜ਼ੀ ਹੋ ਸਕਦਾ ਜੀ ਇਹਦਾ।
ਹੁਣ ਉਹ ਗਾਂ ਆਪਾਂ ਵੇਚਣ ਨੂੰ ਲਈ ਨਫੇ ਨਾਲ, ਚਲੋ ਆਪਾਂ ਤੇ ਕਾਰੀਗਰ ਆ, ਠੀਕ ਆ, ਗਾਂ ਨੂੰ ਗਲਤ ਮਲਤ ਕੰਮ ਹੋ ਗਿਆ, ਸਵਾ ਵੀ ਦਿੱਤੀ, ਜੇਰ ਵੀ ਐ ਗਾਂ ਨੇ ਸੁੱਟੀ, ਮੇਰੇ ਕੋਲ ਤੇ ਵੀਡੀਓ ਆ ਨਾ, ਕੋਈ ਕਢਾਈ ਨਹੀਂ, ਕੋਈ ਦਵਾਈ ਨਹੀਂ ਰਖਾਉਣ ਦੀ ਲੋੜ ਵੀ, ਮਹਾਰਾਜ ਦੀ ਕਿਰਪਾ ਨਾਲ।
ਹਾਂਜੀ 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 ਹਾਂਜੀ।
ਤੇ ਹੋਰ ਕਿਸੇ ਬੰਦੇ ਕੋਲ ਹੁੰਦੀ ਉਹਨੇ ਆਖਣਾ ਲੈ, ਹੁਣ ਇਹਦੇ ਚ ਅਗਲਿਆਂ ਪਿਛਲਿਆਂ ਦਾ ਕੀ ਕਸੂਰ ਆ, ਉਹਨਾਂ ਦਾ ਕੋਈ ਆ ਦੋਸ਼?
ਨਾ ਨਾ ਨਾ, ਨਹੀਂ, ਬਿਲਕੁਲ ਕੁਦਰ ਕੁਦਰ ਰੰਗ।
ਇਹ ਤੇ ਕੁਦਰਤ ਦੇ ਰੰਗ ਹੀ ਕਿ ਉਹਨੇ ਬਚਪਨ 'ਚ ਹੀ ਸਾਹ ਨਹੀਂ ਲੈਣਾ, ਨੌ ਮਹੀਨੇ ਜਿਹੜੇ ਮਾਂ ਦੇ ਗਰਭ 'ਚ ਰਿਹਾ, ਬਾਹਰ ਦੀ ਦੁਨੀਆ ਨਹੀਂ ਵੇਖੀ ਉਹਨੇ, ਉਹਦਾ ਹੁਕਮ ਹੁੰਦਾ।
ਹਾਂ, ਨਾ, ਨਹੀਂ ਵੇਖੀ ਜੀ। ਬਿਲਕੁਲ।
ਤੇ ਉਸ ਗੱਲ ਤੇ ਆਉਂਦੇ ਨਹੀਂ। ਜੋ ਕਰਮਾਂ 'ਚ ਲਿਖਿਆ ਨਾ ਸੰਦੀਪ ਸਿੰਘ, ਆਪਾਂ ਤੇ ਬੜੀ ਵਾਰੀ ਪਰਤਾ ਕੇ ਵੇਖਿਆ ਭਈ ਜੋ ਕਰਮਾਂ 'ਚ ਲਿਖਿਆ ਉਹ ਹੀ ਹੋਣਾ।
ਉਹ ਉਹ ਉਹੀ ਉਹ।
ਇੱਥੋਂ ਕਈ ਬੰਦੇ ਕਹਿੰਦੇ ਜੀ ਤੁਸੀਂ ਸਾਡੀ ਗਾਂ ਦੁਪਹਿਰੇ ਘੱਲਤੀ ਆ ਤਾਂ ਬਿਮਾਰ ਹੋ ਗਈ।
ਹੂੰ
ਹੁਣ ਵੇਖੋ ਜਿਹਨੇ ਭੈਣ ਭਰਾ ਨੇ ਐਰਕਾ ਸੱਚੋ ਗੱਲ ਕਰ ਦੇਣੀ ਜੇ, ਜਿਹਨੇ ਖੜਨੀ ਆ ਇੱਥੇ ਆ ਜਾਓ, ਆਪਣੀ ਗੱਡੀ ਲਿਆਓ ਤੇ ਪੈਸੇ ਵੀ ਦੇ ਕੇ ਇੱਥੋਂ ਜਾਓਗੇ, ਘਰੋਂ ਪੈਸੇ ਨਹੀਂ ਲਿਆਉਣੇ।
ਹੂੰ ਹਾਂਜੀ, ਬਿਲਕੁਲ।
ਮੈਂ ਤੇਰੇ ਨਾਲ ਵੀ ਗੱਲ ਕੀਤੀ, ਮੇਰੇ ਬੰਦੇ ਰਾਤ ਨੂੰ ਪੈਸੇ ਲਿਆਉਂਦੇ ਗੱਡੀਆਂ ਰਾਹੀਂ, ਹੈਂ ਅਗਲੇ ਫੋਨ ਕਰਦੇ ਇੱਥੇ ਆ ਜਾਂਦੇ ਆ ਤੇ ਦੋ ਹਜ਼ਾਰ ਰੁਪਈਆ ਜਾਂ ਪੰਜ ਸੌ ਲੈ ਕੇ ਤੇ ਮੁੜ ਕੇ ਜੀ ਘਰੋਂ ਪੈਸੇ ਲੈ ਆਇਓ।
ਹੂੰ। ਹਾਂਜੀ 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 ਹਾਂਜੀ। ਹਾਂ
ਅਸੀਂ ਨਹੀਂ ਜੇ ਘਰੋਂ ਪੈਸੇ ਲਿਆਉਣੇ, ਜੇ ਕਿਸੇ ਨਾਲ ਲੁੱਟ ਖੋਹ ਹੋ ਜੇ ਕੌਣ ਜ਼ਿੰਮੇਵਾਰ ਹੈ?
ਹਾਂ। ਨਹੀਂ ਨਹੀਂ ਨਹੀਂ।
ਮੁੜ ਕੇ ਜੇ ਬੰਦੇ ਨੂੰ ਹੁਣ ਸਾਢੇ ਚਾਰ ਵਜੇ ਗਾਂ ਲਦਾਈ, ਬੱਦਲ ਹੋਇਆ, ਠੰਡੇ ਹੋਏ ਲਦਾਈ ਆ, ਉਹ ਬੰਦੇ ਨੇ ਐਸਾ ਗੀਣ ਪਾਈ ਆ, ਵਿਚਾਰਾ ਹੈ ਮਾਤੜਿਆ, ਤੂੰ ਮੈਨੂੰ ਫੋਨ ਹੀ ਕਰ ਵੀ ਜਾਂ ਗਾਂ ਨੂੰ ਬੁਖਾਰ ਚੜ ਗਿਆ ਜਾ ਕੇ ਮੰਨ ਲਓ, ਤੇ ਉਹ ਹੋਰ ਬੰਨੇ ਤੁਰ ਪੈਂਦੇ ਆ, ਮਤਲਬ ਵੀ ਅਸੀਂ ਇਹਨੂੰ ਗਲੋਂ ਹੀ ਲਾਹ ਦੇਣਾ ਜਾਂ ਕੁਛ ਵੀ ਹੋ ਗਿਆ।
ਹੂੰ ਹੂੰ।
ਤੁਸੀਂ ਦੁਪਹਿਰੇ ਘੱਲਦੀ ਸਾਢੇ ਚਾਰ ਵਜੇ ਕਿੰਨੀ ਕੁ ਦੁਪਹਿਰ ਹੁੰਦੀ ਯਾਰ? ਜਿਹੜੇ ਬੰਦੇ ਨੇ ਹੁਸ਼ਿਆਰਪੁਰ ਜਾਣਾ, ਹੁਸ਼ਿਆਰਪੁਰੋਂ ਵਾਪਸ ਦਸ ਗਿਆਰਾਂ ਵਜੇ ਆਉਣਾ, ਬਜ਼ੁਰਗ ਬੰਦਾ ਸੀ, ਪੈਸੇ ਲੈ ਕੇ ਆਇਆ ਪੰਜਾਹ ਹਜ਼ਾਰ ਰੁਪਈਆ ਤੁਹਾਡੇ ਘਰੋਂ, ਹੈਂ।
ਨਾਲੇ ਮੌਸਮ ਬਿਲਕੁਲ। ਨਹੀਂ ਨਹੀਂ, ਫੌਜੀ ਸਾਹਿਬ ਖਾਤੇ ਬਹੁਤ ਨੇ ਇੱਥੇ ਅੱਜ ਪੈਸੇ ਰਾਹ ਦਾ ਇੱਥੇ ਆਓ।
ਨਹੀਂ ਨਹੀਂ ਖਾਤੇ ਖੂਤੇ ਕੋਈ ਨਹੀਂ, ਆਪਾਂ ਜਿਹੜਾ ਆਊਗਾ ਇੱਥੇ ਆਵੇ, ਨਗਦ ਪੈਸੇ ਦਊ ਤੇ ਗਾਂ ਲਦਾਉਣੀ ਜੇ।
ਉੱਥੋਂ ਰਾਹ ਦਾ ਕੀ ਚੱਕਰ ਹੈ ਜੀ ਫਿਰ?
ਹੁਣ ਨਹੀਂ, ਹੁਣ ਜੇ ਕਿਸੇ ਕੋ ਖੋਹ ਖਵਾਸ ਹੋ ਜੇ ਫੇਰ ਅਗਲਾ ਸੋਚਦਾ ਵੀ ਜਿਹੜਾ ਵੇਚਣ ਡਿਆ ਇਹ ਬਹੁਤ ਸੌਖਾ।
ਗਾਂਹ ਤੁਹਾਨੂੰ ਪਤਾ ਟਾਈਮ ਬੜਾ ਕਰ ਤੁਹਾਡੇ ਪਿੰਡ ਗਏ।
ਹੁਣ ਜਦੋਂ ਅਸੀਂ ਮਾਲ ਲੈਣ ਜਾਂਦੇ, ਕੀ ਗੱਲ ਅਸੀਂ ਪੈਸੇ ਲੈ ਕੇ ਨਹੀਂ ਜਾਂਦੇ?
ਬਿਲਕੁਲ, ਲੈ ਕੇ ਜਾਂਦੇ ਬਿਲਕੁਲ
ਅਸੀਂ ਇਦਾਂ ਚੱਲ ਜਾਂਦੇ ਪੈਸਿਆਂ ਤੋਂ ਬਗੈਰ ਹੀ? ਜਿੰਨੇ ਪੈਸੇ ਹੁੰਦੇ ਗੱਡੀ 'ਚ ਰੱਖੇ ਹੁੰਦੇ, ਚਲੋ ਵੀ ਅਗਲੇ ਨੂੰ ਦਓ ਤੇ ਮਾਲ ਲੱਦੋ, ਉਸੇ ਵੇਲੇ ਫੜਾਈ ਦੇ ਪੈਸੇ ਪਹਿਲਾਂ ਤੇ ਡੰਗਰ ਬਾਅਦ 'ਚ ਲੱਦੀਦਾ ਵੀ ਲਓ ਭਾਜੀ ਆਪਣੇ, ਕਿਉਂਕਿ ਅਗਲੇ ਨੇ ਪੈਸਾ ਮਾਰੇ ਵੇਚਿਆ ਤੇ ਅਸੀਂ ਵਪਾਰੀ ਕਿਹੜੇ ਪਾਗਲ ਆ ਸਾਡੇ ਨਾਲ ਤੁਸੀਂ ਇਦਾਂ ਕਰਦੇ ਯਾਰ, ਕਮ ਸੇ ਕਮ ਇਹ ਸੋਚੋ ਵੀ ਇਹ ਵੀ ਬੜੀਆਂ ਚੀਜ਼ ਮਹਿੰਗੇ ਭਾਅ ਦੀ ਹੋਈ ਆ।
ਬਿਲਕੁਲ। ਮੈਂ ਪੈਸੇ ਬਾਰੇ ਬਾਅਦ ਚ।
ਹੁਣ ਜਿਹਨੇ ਸੱਤ ਅੱਠ ਦਸ ਡੰਗਰ ਲਿਆਉਣੇ, ਉਹਦਾ ਪੰਜ ਸੱਤ ਦਸ ਲੱਖ ਰੁਪਈਆ ਰੋਜ਼ ਚਾਹੀਦਾ ਕੋਲ ਉਹਦੇ ਕੋਲ, ਤੇ ਉਹਦੇ ਚੋਂ ਮਰਦੇ ਵੀ ਆ, ਉਹ ਚੋਂ ਉਧਾਰ ਵੀ ਹੁੰਦਾ, ਉਹ ਚੋਂ ਸਾਰੇ ਕੰਮ ਹੁੰਦੇ ਆ, ਸਾਡੇ ਪੈਸਿਆਂ 'ਚ ਕਈ ਕੁਛ ਹੁੰਦਾ।
ਹੂੰ। ਚਾਹੀਦਾ ਚਾਹੀਦਾ।
ਤੇ ਬਾਕੀ ਸੰਦੀਪ ਸਿੰਘ ਗਰਮੀ ਬੜੀ ਆ, ਇਹ ਨਾ ਵੀ ਪੱਖੇ ਵੀ ਅੱਜ ਗਰਮ ਮੰਨਦੇ ਆ ਤੇ ਫੋਨ ਵੀ ਗਰਮ ਹੋ ਜਾਏ ਤੇ ਤੂੰ ਹੀ ਹੋ ਜੇ।
ਬਸ ਹਾਂ ਬਸ ਠੀਕ ਆ।
ਇਹ ਆ ਵੀ ਤੇਰੀ ਇੰਨੀ ਬੜੀ ਮਿਹਰਬਾਨੀ, ਤੂੰ ਟਾਈਮ ਨਾਲ ਆਉਣ ਡਿਆ ਪਿਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਤੇ ਬਾਅਦ ਚ ਬੁਲਾਵਾਂਗੇ, ਪਹਿਲਾਂ ਐਡਰੈਸ ਦੇ ਲਈਏ, ਅੱਜ ਐਡਰੈਸ ਰਹਿ ਚੱਲਿਆ।
ਖਾਲਸਾ ਵਾਹਿਗੁਰੂ। ਬੋਲ ਦੋ ਬੋਲ ਰਹਿੰਦਾ ਬੋਲ ਦੋ ਬੋਲ।
ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਥਰੀਏਵਾਲ ਚੌਂਕ ਦੇ ਵਿੱਚ ਰਿਹਾਇਸ਼ ਆ। ਬਾਕੀ ਲੋਕੇਸ਼ਨ ਲੋਕੇਸ਼ਨ ਮੰਗਾ ਲਿਆ ਕਰੋ। ਦੂਜੀ ਗੱਲ, ਜਿਹੜੀ ਵੀਡੀਓ ਮੰਗਾਉਣ ਵਾਲੀ ਜੇ, ਵੀਡੀਓ ਕਿਸੇ ਨੂੰ ਨਹੀਂ ਜੇ ਪੈਣੀ, ਕਿਉਂਕਿ ਵੀਡੀਓ ਦਾ ਚੱਕਰ ਇਹ ਵੀ ਹੁਣ ਬਣਾਉਣ ਦਾ ਹੀ ਟਾਈਮ ਨਹੀਂ, ਨਾ ਪਾਉਣ ਦਾ ਟਾਈਮ ਹੈ, ਉਹ WhatsApp ਜਾਂ ਫੋਨ ਜੇ ਭਰ ਜਾਂਦੇ ਮੁੜ ਕੇ ਕਿਹਨੂੰ ਪਾਵੇ।
ਨਹੀਂ ਨਹੀਂ, ਵੀਡੀਓ ਬਹੁਤ ਅੱਛਾ।
ਤੁਸੀਂ ਆਹ ਜਿਹੜੀ ਵੀਡੀਓ ਸੰਦੀਪ ਨੇ ਬਣਾਤੀ ਆ, ਇਹ ਤੋਂ ਵਧੀਆ ਅਸੀਂ ਨਹੀਂ ਬਣਾ ਸਕਦੇ।
ਹਾਂਜੀ, ਬਿਲਕੁਲ ਜੀ।
ਜੇ ਤੁਹਾਨੂੰ ਇੱਥੇ ਕੋਈ ਸ਼ੱਕ ਲੱਗਦਾ, ਜੋ ਵੀ ਲੱਗਦਾ ਵੀ ਕੋਈ ਝੂਮ ਕੀਤਾ, ਤੁਸੀਂ ਆਪਣੀ ਆ ਕੇ ਤਸੱਲੀ ਕਰੋ, ਇੱਥੇ ਆਓ।
ਹਾਂਜੀ, ਵਾਹ ਜੀ ਵਾਹ, ਬਿਲਕੁਲ ਜੀ,
ਨਾ ਕੋਈ ਕੈਮਰਾ ਅਜੇ ਤੱਕ ਝੂਮ ਹੈ, ਜਿੰਨੇ ਬੰਦੇ ਮਾਲ ਖੜਦੇ ਜੇ ਇੱਕ ਲੈਣ ਉਹ ਦੋ ਦੋ ਲੈ ਜਾਂਦੇ ਆ, ਜਿਹੜਾ ਕੋਈ ਇੱਥੇ ਘਰ ਆ ਜੇ।
ਬਿਲਕੁਲ ਬਿ- ਬਿਲਕੁਲ।
ਅਸੀਂ ਕਹਿੰਦੇ ਚਲੋ ਹਰ ਕੋਈ ਸਾਨੂੰ ਆਵੇ, ਮਿਲੇ ਭੈਣ ਭਰਾ। ਬਾਕੀ ਕੰਮ ਵਧੀਆ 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 ਚਲਾਓ ਤੇ ਕਮੈਂਟ ਆਰਕਾ ਇਹੋ ਜਿਹਾ ਕਰਿਓ ਵੀ ਕੋਈ ਗੁੱਸਾ ਗਿਲਾ ਨਾ ਰਵੇ।
ਠੀਕ ਹੈ,
ਜੇ ਮੈਂ ਵੀ ਕਿਸੇ ਨੂੰ ਮਾੜਾ ਕਿਹਾ ਨਾ ਤੇ ਉਹ ਵੀ ਮਾਫੀ ਬਖਸ਼ ਦਿਓ। ਬਾਕੀ ਜੇ ਕੋਈ ਗਲਤੀ ਵੀ ਹੋ ਜਾਂਦੀ ਤਾਂ ਵੀ ਮਾਫੀ, ਜੇ ਕਿਸੇ ਨੂੰ ਡੰਗਰ ਮਾੜਾ ਚੱਲ ਗਿਆ ਤਾਂ ਵੀ ਮਾਫੀ, ਜੇ ਘਰ ਆਏ ਨੂੰ ਚਾਹ ਨਹੀਂ ਪਿਆਈ, ਪਾਣੀ ਨਹੀਂ ਪਿਆ ਜਾਂ ਮੈਂ ਮਿਲਿਆ ਨਹੀਂ ਤੇ ਤਾਂ ਵੀ ਮਾਫੀ, ਫੋਨ ਨਹੀਂ ਚੁੱਕਿਆ ਤਾਂ ਵੀ ਮਾਫੀ, ਕਿਉਂਕਿ ਕਿਸੇ ਵੇਲੇ ਹੁਣ ਟਰੈਕਟਰ ਤੇ ਹੁੰਦਾ ਤੇ ਨਹੀਂ ਚੁੱਕਿਆ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।